ਤੇ ਜਦੋਂ ਅ, ਇਸ ਤਰ੍ਹਾਂ ਬ੍ਰੌਡਕਾਸਟ ਕਰਦੇ ਸੀ, ਹੱਥ ਨਾਲ ਬੀਜ ਪਾਉਂਦੇ ਸੀ ਖੇਤ ਦੇ ਵਿੱਚ, ਤਾਂ ਉਦੋਂ ਕਹਿੰਦੇ ਸੀ ਚਿੜੀ ਜਨੌਰ ਦੇ ਭਾਗੀ, ਪਸ਼ੂਆਂ ਦਾ ਭਾਗੀ, ਰਾਹੀਆਂ ਪਾਂਧੀਆਂ ਦਾ ਭਾਗੀ, ਹਾਲੀਆਂ ਪਾਲੀਆਂ ਦਾ ਭਾਗੀ, ਸਭ ਦੇ ਭਾਗਾਂ ਦਾ ਦਈਂ। ਜੇ ਤੁਸੀਂ ਅ, ਪੁਰਾਣੇ ਸਾਡੇ ਲੋਕ ਦੇਖੋ, ਬਹੁਤੇ ਪੁਰਾਣੇ ਨਹੀਂ, ਹੁਣੇ ਹੀ ਥੋੜ੍ਹੀ ਥੋੜ੍ਹੀ ਦੇਰ ਪੁਰਾਣੇ, ਅ, ਉਹ ਕੀ ਕਰਦੇ ਸੀਗੇ, ਜੇ ਕਿਸੇ ਦੀ ਕਿਸ਼ਤੀ ਹੈ ਤਾਂ ਉਹਨੂੰ ਮੱਥਾ ਟੇਕਦਾ ਸੀ ਉਹ, ਜੇ ਉਹਨਾਂ ਦੇ ਔਜ਼ਾਰ ਨੇ, ਸੰਦ ਨੇ, ਉਹਨਾਂ ਨੂੰ ਸਾਫ਼ ਕਰਕੇ ਮੱਥਾ ਟੇਕਦਾ ਸੀ, ਕਿਸੇ ਔਜ਼ਾਰ 'ਤੇ ਪੈਰ ਨਹੀਂ ਸੀ ਰੱਖਦਾ। ਲੇਕਿਨ ਜਦੋਂ ਬੰਦਾ ਜਦ ਤੱਕ ਠਹਿਰਾਵ 'ਚ ਨਹੀਂ ਆਉਂਦਾ, ਜਦ ਤੱਕ ਸ਼ੁਕਰਾਨੇ 'ਚ ਨਹੀਂ ਆਉਂਦਾ, ਉਦੋਂ ਤੱਕ ਇਹ ਪੋਸੀਬਲ ਨਹੀਂ ਹੈਗਾ। ਤੋ ਇੰਡੀਅਨਸ ਜਿਹੜੇ ਗ੍ਰੈਟੀਟਿਊਡ ਦੇ ਵਿੱਚ ਰਹਿੰਦੇ ਸੀਗੇ ਔਰ ਬੜੀ ਬਹੁਤ ਵਧੀਆ ਲਾਈਫ ਹੁੰਦੀ ਸੀ। ਇਹਦਾ ਇੱਕੋ ਔਰ ਇੱਕੋ ਹੀ ਕਾਰਨ ਹੈ ਵੀ ਅਸੀਂ ਸ਼ੁਕਰਾਨੇ ਦੇ ਵਿੱਚੋਂ ਬਾਹਰ ਆ ਗਏ। ਬੇਵਕੂਫ ਹੈ ਤੂੰ ਤਾਂ ਟਾਈਮ ਵੇਸਟ ਕਰ ਰਿਹਾ ਹੈ, ਦੋ ਰੁਪਏ ਦਾ ਪੈਨ ਨਹੀਂ, ਦੋ ਰੁਪਏ ਦਾ ਪੈਨ ਨਹੀਂ ਹੈ ਉਹ। ਉਹ ਇੱਕ ਇਹੋ ਜਿਹੀ ਚੀਜ਼ ਹੈ ਕਿ ਜਦੋਂ ਤੁਸੀਂ ਸਾਈਨ ਕਰਨੇ ਨੇ ਦਸ ਕਰੋੜ ਦੇ ਚੈੱਕ ਤੇ ਤਾਂ ਕੰਮ ਕਰੂਗਾ ਉਹ। ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾਓ ਤਾਂ ਜਦੋਂ ਤੱਕ ਤੁਸੀਂ ਉੱਥੇ ਬੈਠੇ ਹੋ ਉਦੋਂ ਤੱਕ ਚਾਹ ਬਣ ਜੂਗੀ ਅੰਦਰ। ਸ਼ਹਿਰ ਵਾਲਾ ਸਾਡਾ ਪੁੱਛਦਾ ਵੀ ਮਨਜੀਤ ਸਿੰਘ ਰੋਟੀ ਤਾਂ ਨਹੀਂ ਖਾਏਗਾ? ਜਿਹੜਾ ਚਾਰੇ ਪਾਸੇ ਤੁਸੀਂ ਦੇਖੋ ਡਰ ਦਾ ਮਾਹੌਲ ਕ੍ਰੀਏਟ ਕਰਿਆ ਜਾਂਦਾ। ਸਾਡੇ ਇੱਥੇ ਲੜਾਈ ਲੱਗੀ ਹੈ ਨੰਬਰ ਵਨ ਹੋਣ ਦੀ, ਲੜਾਈ ਲੱਗੀ ਸੌ ਚੋਂ ਸੌ ਲੈਣ ਦੀ। ਕੁਦਰਤ ਸੌ ਚੋਂ ਸੌ ਕਦੀ ਕਿਸੇ ਨੂੰ ਨਹੀਂ ਦਿੰਦੀ ਹੈਗੀ। ਹੁਣ ਉਹ ਬਿਲ ਗੇਟਸ ਨੇ ਤੁਹਾਨੂੰ ਕੈਮੀਕਲ ਪਵਾਤੇ, ਫਲਾਣਾ ਪਵਾਤਾ, ਇਹ ਪਵਾਤਾ, ਕਿਉਂ ਪਵਾਉਂਦੇ ਨੇ ਉਹ? ਤੁਸੀਂ ਬਿਮਾਰ ਰਹੋ, ਤੁਸੀਂ ਥੱਕੇ ਹਾਰੇ ਰਹੋ, ਕਿਉਂਕਿ ਤੁਹਾਨੂੰ ਕਾਬੂ ਕਰਨਾ ਯਾਰ। ਜਦੋਂ ਮੈਂ ਕਾਰ ਵੱਡੀ ਲੈ ਕੇ ਆਉਣਾ, ਮਨਜੀਤ ਸਿੰਘ ਨੂੰ ਲੱਡੂ ਤਾਂ ਖਵਾਉਣ ਜਾਂਦਾ ਵੀ ਇੱਕ ਇਹਦੇ ਟੱਕ ਹੋਰ ਮਾਰ ਕੇ ਆਵਾਂ ਵੀ ਦੇਖ ਮਾਮਾ ਮੈਂ ਤੇਰੇ ਤੋਂ ਵੱਡੀ ਲਿਆਂਦੀ। ਤੋ ਜਦੋਂ ਤੇ ਅਸੀਂ ਕਿਸੇ ਚੀਜ਼ ਦੀ ਵੈਲਿਊ ਹੀ ਨਹੀਂ ਕਰ ਰਹੇ ਤਾਂ ਗ੍ਰੈਟੀਟਿਊਡ ਦੀ ਭਾਵਨਾ ਚਲੀ ਗਈ। ਰੌਕਫੀਲ ਫਾਊਂਡੇਸ਼ਨ ਹੈ, ਅ, ਅ, ਜਿਹੜਾ ਬੰਦਾ, ਜਿਹੜੀ ਇੱਕ ਫੈਮਿਲੀ ਜਿਹੜੀ ਇਹ ਮੰਨਿਆ ਜਾਂਦਾ ਕਿ ਵੀ ਸਾਰੀ ਦੁਨੀਆ ਨੂੰ ਕੰਟਰੋਲ ਕਰਦੀ ਹੈ, ਉਹਨਾਂ ਨੇ ਗ੍ਰੀਨ ਰੈਵੋਲੂਸ਼ਨ ਸ਼ੁਰੂ ਕਰੀ ਸੀਗੀ। ਔਰ ਮਜ਼ੇ ਦੀ ਗੱਲ ਦੱਸਾਂ, ਖੁਦ ਉਹ ਨੈਚੁਰਲ ਫਾਰਮ ਤੇ ਰਹਿੰਦੇ ਨੇ, ਉਹ ਮਰਿਆ ਵੀ ਨੈਚੁਰਲ ਫਾਰਮ ਤੇ ਹੈ। ਫਾਰਸੀ ਦਾ ਛੋਟਾ ਜਿਹਾ ਸ਼ੇਰ ਹੈ, ਜੇ ਇਜਾਜ਼ਤ ਦਿਓ ਤਾਂ ਮੈਂ ਤੁਹਾਨੂੰ ਸੁਣਾਉਣਾ। ਉਹ ਕਹਿੰਦੇ ਆ ਬਹੁਤ ਕੁਛ ਚਾਹੀਏ ਤਾਂ ਗਦਾਈ ਹੈ, ਗਦਾਈ ਹੁੰਦੀ ਗਰੀਬੀ, ਬਹੁਤ ਕੁਛ ਚਾਹੀਦਾ ਮੈਂ ਗਰੀਬ ਹਾਂ। ਕੁਛ ਚਾਹੀਏ ਤਾਂ ਬਾਦਸ਼ਾਹੀ ਹੈ। ਤੁਹਾਡੇ ਕੋਲੇ ਅਰਬਾਂ ਰੁਪਈਏ ਹੈਗੇ ਨੇ, ਤੁਹਾਡੇ ਕੋਲੇ ਕਰੋੜ ਰੁਪਏ ਦੀ ਗੱਡੀ ਵੀ ਹੈ, ਇੱਕ ਛੋਟਾ ਜਹਾਜ਼ ਵੀ ਹੈ, ਬੀਚ ਕਰਾਫਟ, ਇੱਕ ਸੈਸਨਾ, ਉਸ ਤੋਂ ਬੜਾ ਚਾਹੀਦਾ, ਬਾਦਸ਼ਾਹੀ ਹੈ। ਲੇਕਿਨ ਕੁਛ ਕੁਛ ਨਹੀਂ ਚਾਹੀਏ ਤਾਂ ਖੁਦਾਈ ਹੈ। ਤੋ ਉਹ ਲੋਕ ਜਿਹੜਾ ਉਹ ਜਿਵੇਂ ਗੁਰਬਾਣੀ 'ਚ ਵੀ ਲਿਖਿਆ, ਬਿਨਾਂ ਸੰਤੋਖ ਨਹੀਂ ਕੋਈ ਰਾਜਾ। ਜਦ ਤੁਹਾਡਾ ਸਬਰ ਹੀ ਨਹੀਂ, ਜਦ ਤੁਹਾਨੂੰ ਥੋੜ੍ਹਾ ਹੋਰ ਚਾਹੀਦਾ, ਇਹ ਵੀ ਮਨ ਦੀ ਪ੍ਰਵਿਰਤੀ ਹੈ।
ਭੁੱਖਿਆਂ ਭੁੱਖ ਨਾ ਉਤਰੈ, ਇਹ ਮਨ ਦੀ ਪ੍ਰਵਿਰਤੀ ਹੈ, ਰਹੇਗੀ। ਲੇਕਿਨ ਜਦੋਂ ਬੰਦਾ ਜਦ ਤੱਕ ਠਹਿਰਾਵ 'ਚ ਨਹੀਂ ਆਉਂਦਾ, ਜਦ ਤੱਕ ਸ਼ੁਕਰਾਨੇ 'ਚ ਨਹੀਂ ਆਉਂਦਾ, ਉਦੋਂ ਤੱਕ ਇਹ ਪੋਸੀਬਲ ਨਹੀਂ ਹੈਗਾ। ਸਾਡੇ ਆਸ-ਪਾਸ ਜਿਹੜਾ ਬਲ ਰਿਹਾ ਸਾਰਾ ਕੁਝ, ਇਹਦਾ ਇੱਕੋ ਔਰ ਇੱਕੋ ਹੀ ਕਾਰਨ ਹੈ ਵੀ ਅਸੀਂ ਸ਼ੁਕਰਾਨੇ ਦੇ ਵਿੱਚੋਂ ਬਾਹਰ ਆ ਗਏ। ਇਹ ਨਾ ਸੋਚੋ ਕਿ ਜਿਹੜਾ ਵੱਡਾ ਆਦਮੀ ਹੈ ਉਹੀ ਲਾਲਚੀ ਹੈ, ਛੋਟੇ ਪੱਧਰ ਵਾਲਾ ਬੰਦਾ, ਛੋਟੇ ਤੋਂ ਛੋਟੇ ਪੱਧਰ ਵਾਲਾ ਬੰਦਾ ਵੀ ਲਾਲਚੀ ਹੈ। ਤੇ ਜੇ ਇਹਨੂੰ ਦੇਖਣਾ ਹੋਵੇ ਤੁਸੀਂ, ਤਾਂ ਜਦੋਂ ਉਹ ਆਪਣੇ ਤੋਂ ਛੋਟੇ ਨਾਲ ਕੁਝ ਕਰੂਗਾ, ਉਦੋਂ ਦੇਖਣਾ ਵੀ ਉਹ ਕਿਵੇਂ ਬਿਹੇਵ ਕਰਦਾ। ਆਪਣੇ ਤੋਂ ਵੱਡੇ ਨਾਲ ਤਾਂ ਹਰ ਬੰਦਾ ਬਿਹੇਵ ਕਰ ਲੈਂਦਾ। ਤਾਂ ਗ੍ਰੈਚੀ ਗ੍ਰੈਟੀਚਿਊਡ ਜਿਹੜਾ ਹੈਗਾ, ਇਹ ਕ੍ਰਿਤੱਗ ਹੋਣਾ ਕਿਸੇ ਵੱਲ, ਇਹ ਬਹੁਤ ਜ਼ਬਰਦਸਤ ਭਾਵ ਹੈ ਜਿਹੜਾ ਇਨਸਾਨ ਨੂੰ ਆਪਣੀ ਜ਼ਿੰਦਗੀ ਬਹੁਤ ਵਧੀਆ ਤਰ੍ਹਾਂ ਬਤੀਤ ਕਰਨ ਨੂੰ ਮਤਲਬ ਇੱਕ ਬਹੁਤ ਵਧੀਆ ਚੀਜ਼ ਹੈ, ਜਿਹੜੀ ਕਿ ਅਸੀਂ ਭੁੱਲ ਗਏ। ਇਹ ਅੱਜ ਤਾਂ ਤੁਹਾਨੂੰ ਫਿਲਾਸਫੀ ਹੀ ਲੱਗਦੀ ਹੈ ਇਹ, ਪਰ ਜਦ ਤੱਕ ਤੁਸੀਂ ਗ੍ਰੈਟੀਚਿਊਡ 'ਚ ਨਹੀਂ ਆਉਂਦੇ, ਜੇ ਤੁਸੀਂ ਫਾਰਮਿੰਗ ਕਰੋ ਫਾਰਮਿੰਗ ਕਰੋ, ਛੋਟਾ ਜਿਹਾ ਫਾਰਮ ਜਦੋਂ ਮੈਂ ਸ਼ੁਰੂ ਕੀਤਾ, ਮੈਂ ਜਨਮ ਤੋਂ ਕੋਈ ਫਾਰਮਰ ਤਾਂ ਹੈ ਨਹੀਂ, ਮੇਰੀ ਲਾਈਫ ਦੇ ਵਿੱਚ ਆਪਣੇ ਆਪ ਠਹਿਰਾਵ ਆ ਗਿਆ ਬਹੁਤ ਜ਼ਿਆਦਾ। ਕਿਸ ਤਰ੍ਹਾਂ? ਕਿ ਜਦੋਂ ਤੁਸੀਂ ਕੁਝ ਵੀ ਲਗਾਉਂਦੇ ਹੋ, ਉਹ ਜਦੇ ਨਹੀਂ ਹੁੰਦਾ। ਤੁਸੀਂ ਉਹ 'ਚ ਕੈਮੀਕਲ ਪਾ ਲਓ, ਤੁਸੀਂ ਉਹਦੇ 'ਚ ਨੋਟਾਂ ਦਾ ਘੋਲ ਕੇ ਪਾ ਦਿਓ, ਤੁਸੀਂ ਜਿਹੜਾ ਮਰਜ਼ੀ ਪ੍ਰਵਚਨ ਕਰ ਲਓ, ਉਹ ਜਦੇ ਹੁੰਦਾ ਹੀ ਨਹੀਂ। ਉਹਦਾ ਇੱਕ ਸਮਾਂ, ਇੱਕ ਟਾਈਮ ਸੀਮਾ ਹੈ। ਜੋ ਤਿੰਨ ਮਹੀਨੇ 'ਚ ਹੋਣਾ ਤਾਂ ਤਿੰਨਾਂ ਮਹੀਨਿਆਂ 'ਚ ਹੀ ਹੋਣਾ। ਉਹ ਤਿੰਨ ਮਹੀਨਿਆਂ ਦੇ ਬਾਅਦ ਵੀ ਉਹਦੇ ਵਿੱਚੋਂ ਕੁਝ ਖਤ ਮਰ ਜਾਂਦੇ ਨੇ, ਕੁਝ ਬਚ ਜਾਂਦੇ ਨੇ। ਉਹ ਕਹਿੰਦਾ ਨਾ, ਮਾਂ ਜਵੇਂਦੀ ਸੱਤ ਕਰਮ ਨਾ ਦਿੰਦੀ ਵੰਡ। ਤੁਸੀਂ ਜਿਹੜਾ ਮਰਜ਼ੀ ਬੀਜ ਹੈ, ਚਲੋ ਹੁਣ ਅੱਜ ਕੱਲ੍ਹ ਤਾਂ ਬੀਜ ਨਹੀਂ ਹੈਗੇ, ਆਰਟੀਫਿਸ਼ੀਅਲ ਇਨਫੋਰਮੇਸ਼ਨ ਹੈ ਜਿਹਨੂੰ ਅਸੀਂ ਬੀਜ ਕਹਿੰਦੇ ਨੇ, ਉਹ ਬੀਜ ਥੋੜ੍ਹਾ ਉਹ। ਤਾਂ ਉਹ ਜਦੋਂ ਲਾਉਂਦੇ, ਉਹਦੇ 'ਚ ਕੁਝ ਫੇਲ ਵੀ ਹੋ ਜਾਂਦੇ ਨੇ। ਤਾਂ ਜਦੋਂ ਤੁਸੀਂ ਕੁਦਰਤ ਨਾਲ ਕੰਮ ਕਰਦੇ ਹੋ ਨਾ, ਤਾਂ ਤੁਹਾਨੂੰ ਬਹੁਤ ਦੋ ਤਿੰਨ ਚੀਜ਼ਾਂ ਬੜੀ ਵਧੀਆ ਸਮਝ ਆਉਂਦੀਆਂ। ਇੱਕ ਤਾਂ ਸਹਿਜ ਆਉਂਦਾ ਤੁਹਾਡੇ 'ਚ, ਤੁਹਾਨੂੰ ਸਬਰ ਕਰਨਾ ਆਉਂਦਾ ਵੀ ਉਹ ਨਹੀਂ ਮਾਮਾ ਹਾਲੇ ਨਹੀਂ, ਨਹੀਂ ਤਾਂ ਰੋਜ਼ ਬੀਜ ਪੱਟ ਪੱਟ ਕੇ ਦੇਖੀ ਜਾਓ ਤੁਸੀਂ, ਬੂਟਾ ਪੱਟ ਪੱਟ ਕੇ, ਤੁਹਾਨੂੰ ਪਤਾ ਵੀ ਨਹੀਂ ਯਾਰ ਇਹਨੂੰ ਟਾਈਮ ਲੱਗਣਾ। ਦੂਸਰਾ ਤੁਹਾਨੂੰ ਇਹ ਸਮਝ ਆਉਂਦਾ, it's okay to fail. ਜੇ ਇਹਦੇ ਚੋਂ ਚਾਲੀ ਪੰਜਾਹ ਪਰਸੈਂਟ ਮਰ ਗਏ ਤਾਂ ਠੀਕ ਹੈ ਯਾਰ, ਕੁਦਰਤ ਦਾ ਵਰਤਾਰਾ ਹੈ ਇਹ। ਸਾਡੇ ਇੱਥੇ ਲੜਾਈ ਲੱਗੀ ਹੈ ਨੰਬਰ ਵਨ ਹੋਣ ਦੀ, ਲੜਾਈ ਲੱਗੀ ਸੌ ਚੋਂ ਸੌ ਲੈਣ ਦੀ। ਕੁਦਰਤ ਸੌ ਚੋਂ ਸੌ ਕਦੀ ਕਿਸੇ ਨੂੰ ਨਹੀਂ ਦਿੰਦੀ ਹੈਗੀ। ਕੁਦਰਤ ਸਤਿਗੁਰ ਮੇਰਾ ਨੀਤ ਨਵਾਂ, ਕਿਉਂ ਕਹਿੰਦੇ ਨੇ ਕਿ ਕੁਦਰਤ ਜਦੋਂ ਦੁਬਾਰਾ ਪੈਦਾ ਹੁੰਦੀ ਹੈ, ਇੱਕ ਪੇੜ ਤੇ ਜਿੰਨੇ ਪੱਤੇ ਨੇ ਇੱਕ ਦੇ ਨਾਲ ਦਾ ਦੂਜਾ ਨਹੀਂ ਹੈ, ਜਿੰਨੇ ਬੰਦੇ ਇਸ ਧਰਤੀ ਤੇ ਨੇ ਇੱਕ ਦੇ ਨਾਲ ਦਾ ਦੂਸਰਾ ਨਹੀਂ ਹੈ। ਫਸਲ ਵੀ ਜਿਹੜੀ ਤੁਸੀਂ ਅੱਜ ਉਗਾ ਰਹੇ ਹੋ, ਅਗਲੀ ਵਾਰੀ ਉਸ ਤਰ੍ਹਾਂ ਦੀ ਨਹੀਂ ਹੈ, ਉਹ ਥੋੜ੍ਹਾ ਥੋੜ੍ਹਾ ਬਦਲਾਵ। ਜਦੋਂ ਧਰਤੀ ਬਣੀ ਉਦੋਂ ਆਕਸੀਜਨ ਹੈ ਨਹੀਂ ਸੀ ਇੱਥੇ, ਫਿਰ ਇਸ ਧਰਤੀ ਤੇ ਤੀਹ ਪਰਸੈਂਟ ਆਕਸੀਜਨ ਹੋਈ। ਉਹ ਤੀਹ ਪਰਸੈਂਟ ਆਕਸੀਜਨ ਦੀ ਵਜ੍ਹਾ ਨਾਲ ਹੀ ਜਾਨਵਰ ਜਨੌਰ ਬਹੁਤ ਬੜੇ ਹੋਏ ਸੀਗੇ। ਫਿਰ ਉਹਨਾਂ ਨੇ ਜਦੋਂ ਇੰਬੈਲੈਂਸ ਕ੍ਰੀਏਟ ਕਰਿਆ, ਦੇਖੋ ਕੁਦਰਤ ਨੇ ਤਾਂ ਆਪਣਾ ਬੈਲੈਂਸ ਕ੍ਰੀਏਟ ਕਰਨਾ। ਤੁਸੀਂ ਜਾਪਾਨ ਤੋਂ ਅੱਗੇ ਤਾਂ ਕੋਈ ਮੁਲਕ ਨਹੀਂ, ਉੱਥੇ ਉਹਨਾਂ ਨੇ ਕਿੰਨਾ ਸਾਰਾ ਸਿਸਟਮ ਬਣਾਇਆ ਆਪਣਾ। ਤਾਂ ਜਦੋਂ ਪਿੱਛੇ ਉੱਥੇ ਹਲਕਾ ਜਿਹਾ ਐਂ ਹਿੱਲੀ ਧਰਤੀ, ਜਦੋਂ ਭੁਚਾਲ ਆਇਆ, ਉਹ ਤਹਿਸ ਨਹਿਸ ਕਰਤਾ ਉਹਨੇ। ਕੁਦਰਤ ਨਾ ਤਾਂ ਕਿਸੇ ਨਾਲ ਚੰਗਾ ਵਰਤਾਰਾ ਕਰਦੀ ਹੈ, ਨਾ ਮਾੜਾ ਵਰਤਾਰਾ ਕਰਦੀ ਹੈ, ਉਹਨੇ ਤਾਂ ਆਪਣਾ ਬੈਲੈਂਸ ਸੈੱਟ ਕਰਨਾ। ਤੁਸੀਂ ਅੱਜ ਅੱਗਾਂ ਲਾ ਲਾ ਕੇ ਕਾਰਬਨ ਡਾਈਆਕਸਾਈਡ ਬਣਾਈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਉਹਨੇ ਫਿਰ ਸੈੱਟ ਕਰ ਲੈਣਾ ਆਪਣਾ ਸਿਸਟਮ ਸਾਰਾ ਦਾ ਸਾਰਾ। ਤਾਂ ਉਹਦੇ 'ਚ ਜਾਊਗਾ ਕੌਣ? ਜਿਹੜਾ ਉਸ ਵਾਤਾਵਰਨ ਦੇ ਅਨੁਕੂਲ ਰਹਿਣ ਵਾਲਾ ਨਹੀਂ ਹੈਗਾ।
ਤੋ ਅਸੀਂ ਜਿਹੜੇ ਪੇੜ ਕੱਟ ਰਹੇ ਹਾਂ, ਪੌਦੇ ਕੱਟ ਰਹੇ ਹਾਂ, ਤੋ ਇਹ ਜਿਹੜਾ ਇੰਬੈਲੈਂਸ ਕ੍ਰੀਏਟ ਕਰ ਰਹੇ ਹਾਂ ਅਸੀਂ ਨੇਚਰ ਦੇ ਅੰਦਰ, ਕੁਦਰਤ ਨੇ ਆਪਣੇ ਆਪ ਨੂੰ ਠੀਕ ਕਰ ਲੈਣਾ, ਉਹਦੇ 'ਚ ਕੋਈ ਵਾਧ ਘਾਟ ਨਹੀਂ ਹੁੰਦੇ। ਦੇਂਦਾ ਦੇ, ਲੈਂਦੇ ਥੱਕ ਪਾਏ, ਕੁਦਰਤ ਦੇਈ ਜਾਂਦੀ ਹੈ। ਥੱਕ ਪਾਏ ਮਤਲਬ ਮਰ ਗਿਆ। ਮਰਿਆ ਦਾ ਮਤਲਬ ਕੀ ਹੈ? ਉਹ ਦੁਬਾਰਾ ਤੋਂ ਡੀਕੰਪੋਜ਼ ਹੋ ਕੇ ਆਇਨਿਕ ਸਟੇਜ ਤੇ ਬਣ ਗਿਆ, ਫਿਰ ਬੂਟਾ ਬਣਿਆ, ਪੌਦਾ ਬਣਿਆ, ਕਿਆ ਬਣਿਆ ਕਿਆ ਨਹੀਂ ਪਤਾ ਨਹੀਂ। ਦੇਂਦਾ ਦੇ, ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ ਕੁਦਰਤ ਨੂੰ ਕੁਝ ਗੜਬੜ ਨਹੀਂ ਹੋ ਰਹੀ। ਤੁਹਾਡੇ ਅੰਦਰੋਂ ਗ੍ਰੈਟੀਟਿਊਡ ਜੇ ਘਟ ਗਿਆ ਤਾਂ ਕਿਸੇ ਨੂੰ ਕੋਈ ਫਰਕ ਪੈਣ ਵਾਲਾ ਨਹੀਂ। ਮੈਂ ਤੁਹਾਨੂੰ ਧੰਨਵਾਦ ਕਹਿੰਦਾ, ਤੁਹਾਨੂੰ ਕੋਈ ਫਰਕ ਪੈਣ ਵਾਲਾ ਨਹੀਂ ਹੈ, ਪਵੇ ਨਾ ਪਵੇ ਮੈਨੂੰ ਨਹੀਂ ਪਤਾ, ਬਟ ਮੇਰੇ ਅੰਦਰ ਦੀ ਕੈਮਿਸਟਰੀ ਸਹੀ ਨਹੀਂ ਹੋਈ। ਤੇ ਜੇ ਮੈਨੂੰ ਮਜ਼ਾ ਆਉਣ ਲੱਗ ਗਿਆ, ਉਹ ਗ੍ਰੈਟੀਟਿਊਡ ਆਉਣ ਲੱਗ ਗਿਆ ਔਰ ਕੁਦਰਤ ਦੇ ਨਾਲ ਤੁਸੀਂ ਰਹਿਣ ਲੱਗ ਗਏ, ਤਾਂ ਉਹ ਉਹ ਉਹੀ ਅਸਲੀ ਲਾਈਫ ਹੈ, ਉਹੀ ਅਸਲੀ ਲਾਈਫ ਹੈ। ਜਿੰਨੇ ਬੰਦੇ ਥੱਕ- ਥੱਕੇ ਨੇ, ਰੌਕਫੀਲ ਫਾਊਂਡੇਸ਼ਨ ਹੈ, ਅ, ਅ, ਜਿਹੜਾ ਬੰਦਾ, ਜਿਹੜੀ ਇੱਕ ਫੈਮਿਲੀ ਜਿਹੜੀ ਇਹ ਮੰਨਿਆ ਜਾਂਦਾ ਕਿ ਵੀ ਸਾਰੀ ਦੁਨੀਆ ਨੂੰ ਕੰਟਰੋਲ ਕਰਦੀ ਹੈ, ਉਹਨਾਂ ਨੇ ਗ੍ਰੀਨ ਰੈਵੋਲੂਸ਼ਨ ਸ਼ੁਰੂ ਕਰੀ ਸੀਗੀ। ਔਰ ਮਜ਼ੇ ਦੀ ਗੱਲ ਦੱਸਾਂ, ਖੁਦ ਉਹ ਨੈਚੁਰਲ ਫਾਰਮ ਤੇ ਰਹਿੰਦੇ ਨੇ, ਉਹ ਮਰਿਆ ਵੀ ਨੈਚੁਰਲ ਫਾਰਮ ਤੇ ਹੈ। ਹੁਣ ਉਹ ਬਿਲ ਗੇਟਸ ਨੇ ਤੁਹਾਨੂੰ ਕੈਮੀਕਲ ਪਵਾਤੇ, ਫਲਾਣਾ ਪਵਾਤਾ, ਇਹ ਪਵਾਤਾ, ਕਿਉਂ ਪਵਾਉਂਦੇ ਨੇ ਉਹ? ਤੁਸੀਂ ਬਿਮਾਰ ਰਹੋ, ਤੁਸੀਂ ਥੱਕੇ ਹਾਰੇ ਰਹੋ, ਕਿਉਂਕਿ ਤੁਹਾਨੂੰ ਕਾਬੂ ਕਰਨਾ ਯਾਰ, ਤੁਹਾਨੂੰ ਕਾਬੂ ਕਰਨਾ ਕਿਤੇ ਖਾਲਾ ਜੀ ਦਾ ਘਰ ਹੈ। ਜੇ ਤੁਸੀਂ ਸਵਸਥ ਹੋ ਗਏ ਤਾਂ ਤੁਸੀਂ ਤਾਂ ਜੀਣ ਨਹੀਂ ਦੇਣਾ ਕਿਸੇ ਨੂੰ। ਤੋਂ ਪਹਿਲਾਂ ਛੈਂਟਿਆਂ ਨਾਲ ਕੰਟਰੋਲ ਕਰਦੇ ਸੀਗੇ, ਵਿਪ ਦੇ ਨਾਲ ਲੋਕਾਂ ਨੂੰ ਮਾਰ-ਮਾਰ ਕੇ ਕੰਮ ਲੈਂਦੇ ਸੀ। ਹੌਲੀ ਹੌਲੀ ਉਹਨਾਂ ਨੂੰ ਸਮਝ ਆਇਆ ਕਿ ਬੜਾ ਮੁਸ਼ਕਲ ਹੈ ਯਾਰ ਛੈਂਟੇ ਨਾਲ ਕਿਸੇ ਨੂੰ ਕੰਟਰੋਲ ਕਰਨਾ। ਤਾਂ ਫਿਰ ਅੱਜ ਕਿੱਥੇ ਲਿਆਏ ਉਹ ਖੜਾ ਕੇ? ਅੱਜ ਤੁਹਾਨੂੰ ਉਹ ਡੈਟ ਦੇ ਨਾਲ ਕੰਟਰੋਲ ਕਰਦੇ ਆ, ਲੋਨ ਦੇ ਨਾਲ ਕੰਟਰੋਲ ਕਰਦੇ ਆ। ਮੈਨੂੰ ਯਾਦ ਹੈ ਜਦੋਂ ਅਸੀਂ ਸਕੂਲ ਜਾਂ ਕਾਲਜ ਜਾਂਦੇ ਸੀ, ਉਦੋਂ ਫੋਰਨ ਉਹਦੇ ਤੇ ਐਕਸਚੇਂਜ ਦੇ ਉੱਤੇ ਬਜਾਜ ਚੇਤਕ ਮਿਲਦਾ ਸੀ ਇਕਿਆਸੀ ਸੌ ਰੁਪਏ ਦਾ, ਫੀਏਟ ਬੁੱਕ ਕਰਾਉਣੀ ਪੈਂਦੀ ਸੀਗੀ, ਲੋਨ ਨਹੀਂ ਸੀ ਮਿਲਦਾ ਹੁੰਦਾ। ਫਿਰ ਇਹਨਾਂ ਨੇ ਕੀ ਕਰਿਆ? ਪਹਿਲਾਂ ਤਾਂ ਚੀਜ਼ਾਂ ਕ੍ਰੀਏਟ ਕੀਤੀਆਂ, ਕਿਉਂਕਿ ਚੀਜ਼ ਵਿਕੂਗੀ ਤਾਂ ਪੈਸਾ ਆਊਗਾ। ਫਿਰ ਲੋਨ ਕ੍ਰੀਏਟ ਕਰਿਆ। ਫਿਰ ਜਦੋਂ ਬਾਜ਼ਾਰ ਦੇ ਵਿੱਚ ਪੈਸਾ ਸਿੱਟਤਾ ਤਾਂ ਹਰੇਕ ਨੂੰ ਹੀ ਪੈਸਾ ਮਿਲਣ ਲੱਗ ਗਿਆ। ਉਹ ਪੈਸੇ ਦੇ ਨਾਲ ਜਦੋਂ ਤੁਸੀਂ ਚੀਜ਼ ਖਰੀਦ ਲਈ, ਚੀਜ਼ ਜਿਹੜੀ ਉਹ ਘਟੰਤ ਹੈ। ਤੁਸੀਂ ਅੱਜ ਕਾਰ ਲਿਆਂਦੀ ਦਸ ਲੱਖ ਦੀ, ਇੱਕ ਕਰੋੜ ਦੀ, ਉਹ ਤਾਂ ਲੋਹਾ ਹੈ ਨਾ, ਸਕ੍ਰੈਪ ਤਾਂ ਪੰਦਰਾਂ ਰੁਪਏ ਕਿਲੋ ਵਿਕੂਗੀ ਨਾ, ਅੱਜ ਨਹੀਂ ਕੱਲ੍ਹ ਉੱਥੇ ਜਾਈ ਜਾਣੀ ਹੈ। ਤੋ ਇਹ ਸਾਰੇ ਸਿਸਟਮ ਦੇ ਵਿੱਚ ਫਸਾਣ ਵਾਲਾ ਕਿੰਨਾ ਸ਼ਾਤਰ ਹੈ ਉਹ ਤਾਂ ਹੈ ਹੀ ਹੈ, ਜਿਹੜਾ ਫਸਣ ਵਾਲਾ ਉਹਦਾ ਵੀ ਬਰਾਬਰ ਦਾ ਕਸੂਰ ਹੈਗਾ। ਪੈਸੇ ਵਾਰੀ-ਵਾਰੀ ਸਰਕਾਰ ਸਿੱਟਦੀ ਹੈ ਵਿੱਚ, ਚਾਹੇ ਹਰਸ਼ਦ ਮਹਿਤਾ ਲੈ ਲਓ ਤੁਸੀਂ, ਜੇ ਹਰਸ਼ਦ ਮਹਿਤਾ ਦੀ ਗੱਲ ਕਰਦੇ ਹੋ, ਉਹਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਉਹ ਸਰਕਾਰ ਦੇ ਪੈਸੇ ਬਿਨਾਂ ਲੋਨ ਬਿਨਾਂ ਸ਼ੋਨ ਤੋਂ ਉਹਨੂੰ ਦੇਤੇ। ਉਹਨੇ ਕੀ ਕਰਨਾ ਸ਼ੁਰੂ ਕਰਤਾ? ਆਹ ਕੰਪਨੀ ਦਾ ਸ਼ੇਅਰ ਅੱਜ ਦਸ ਦਾ ਲੈ ਲਿਆ, ਆਪੇ ਵੀਹ ਦਾ ਲੈ ਲਿਆ, ਆਪੇ ਤੀਹ ਦਾ ਲੈ ਲਿਆ, ਰੌਲਾ ਪਾਤਾ ਸਾਰੇ ਪਾਸੇ। ਤੋ ਜਿਹੜੇ ਗਰੀਬ ਲੋਕ ਸੀਗੇ ਜਿਨ੍ਹਾਂ ਨੇ ਮਿਹਨਤ ਨਾਲ ਪੈਸਾ ਕਮਾਇਆ ਸੀ, ਚਾਹੇ ਫਾਰਮਿੰਗ 'ਚੋਂ, ਚਾਹੇ ਨੌਕਰੀ 'ਚੋਂ, ਚਾਹੇ ਕਿਤੋਂ ਵੀ, ਉਹਨਾਂ ਨੂੰ ਵੀ ਲੱਗਿਆ ਵੀ ਮੇਰੇ ਦਸ ਦੇ ਵੀਹ ਹੋ ਜਾਣਗੇ, ਉਹਨਾਂ ਨੇ ਵੀ ਰੁਪਈਏ ਪਾਣੇ ਸ਼ੁਰੂ ਕਰਤੇ। ਤਾਂ ਉਹ ਦਸ ਦੇ ਵੀਹ ਉਹਨਾਂ ਦੇ ਵੀ ਹੋ ਗਏ, ਵੀਹ ਦੇ ਤੀਹ ਉਹਨਾਂ ਦੇ ਹੋ ਗਏ। ਜਦ ਸਾਰਾ ਪੈਸਾ ਖਿੱਚ ਲਿਆ ਤੁਹਾਡੀਆਂ ਜੇਬਾਂ ਦੇ ਵਿੱਚੋਂ, ਹੁਣ ਤੁਹਾਡੇ ਕੋਲੇ ਪੈਸਾ ਨਹੀਂ ਹੈ, ਤੁਹਾਡੇ ਕੋਲ ਸਿਰਫ ਸ਼ੇਅਰ ਹੈ। ਉਦੋਂ ਬਾਅਦ ਰੌਲਾ ਪਾਤਾ ਵੀ ਇਹ ਤਾਂ ਸਕੈਮ ਹੈ ਜੀ, ਇਹਨੇ ਤਾਂ ਕੰਪਨੀ ਵੀ ਨਹੀਂ ਹੈਗੀ, ਝੂਠੇ ਹੀ ਪੈਸੇ ਕੰਪਨੀ ਦੇ ਨਾਂ ਤੇ ਪੈਸੇ ਬਣਾਏ ਨੇ। ਉਹਨੂੰ ਅੰਦਰ ਕਰਤਾ। ਉਦੋਂ ਬਾਅਦ ਉਹ ਸ਼ੇਅਰ ਜਿਹੜੇ ਸੀਗੇ ਉਹ ਠਾਹ ਥੱਲੇ, ਤਾਂ ਕਿਹਦੀ ਜੇਬ ਦੇ ਪੈਸੇ ਗਏ?
ਆਮ ਬੰਦੇ ਦੀ ਜੇਬ ਪੈਸੇ ਖਤਮ ਹੋ ਗਏ, ਰੁਪਈਆ ਤਾਂ ਵਾਪਸ ਉੱਥੇ ਹੀ ਪਹੁੰਚ ਗਿਆ ਨਾ। ਉਸ ਤੋਂ ਬਾਅਦ ਜ਼ਮੀਨਾਂ ਦਾ ਰੇਟ ਐਂ ਚੱਕਿਆ, ਚੱਕਤਾ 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 ਚੱਕਤਾ। ਕੋਈ ਕਾਰਨ ਸੀਗਾ ਜ਼ਮੀਨਾਂ ਦਾ ਰੇਟ ਵਧਣ ਦਾ? ਹੁਣੇ ਪਿੱਛੇ ਜੇ। ਉਸ ਤੋਂ ਬਾਅਦ ਜਿਹੜੇ ਸਾਡੇ ਵਰਗੇ ਬੰਦੇ ਸੀ, ਮੰਨ ਲਓ ਜੇ ਆਪਾਂ ਕਿਸੇ ਕੋਈ ਫਾਰਮਰ ਜਾਂ ਕਿਸੇ ਇੰਡਸਟਰੀਲਿਸਟ ਦੀ ਕਿਸੇ ਦੀ ਗੱਲ ਨਹੀਂ ਕਰਦੇ, ਜਿਹੜੇ ਬੰਦੇ ਨੇ ਆਪਣੀ ਮੱਤ ਤੋਂ ਕੰਮ ਨਹੀਂ ਲਿਆ, ਉਹ ਸਭ ਤੋਂ ਪਹਿਲਾਂ ਕਾਰ ਲਿਆ ਹੈ, ਫੋਰਚੂਨਰ ਲਿਆਊਗਾ, ਕੋਠਾ ਪਾ ਲਿਆ, ਫਲਾਣਾ ਕਰ ਲਿਆ, ਉਹ ਸਾਰਾ ਕਰ ਲਿਆ। ਉਹ ਜ਼ਮੀਨਾਂ ਦੇ ਰੇਟ ਉਧਰੋਂ ਉਧਰੋਂ ਲੋਨ ਮਿਲ ਰਹੇ ਨੇ। ਉਸ ਤੋਂ ਬਾਅਦ ਉਹ ਕ੍ਰੈਸ਼ ਕਰਤਾ ਸਾਰਾ ਦਾ ਸਾਰਾ। ਜਦੋਂ ਕ੍ਰੈਸ਼ ਹੋ ਗਿਆ, ਕਰਜ਼ਾ ਤੁਹਾਡੇ ਸਿਰ ਤੇ ਖੜਾ, ਨਾ ਹੁਣ ਤੁਸੀਂ ਇੱਧਰ ਜੋਗੇ, ਨਾ ਤੁਸੀਂ ਉੱਧਰ ਜੋਗੇ, ਕੰਮ ਕਰਨ ਜੋਗੇ ਤੁਸੀਂ ਹੈ ਨਹੀਂ। ਸਿਚੁਏਸ਼ਨਸ ਇਹੋ ਜਿਹੀਆਂ ਬਾਰ-ਬਾਰ ਕ੍ਰੀਏਟ ਕਰੀਆਂ ਜਾਂਦੀਆਂ ਨੇ। ਇਹ ਸਾਰੇ ਦਾ ਜੇ ਮੂਲ ਪਕੜਦੇ ਹੋ ਤੁਸੀਂ ਉਹ ਸਾਰਾ ਦਾ, ਤੇ ਜੇ ਮੈਂ ਹੁਣ ਦੀ ਗੱਲ ਕਰਾਂ, ਉਹ ਜਿਹੜੇ ਹੁਣ ਵਾਲੇ ਹੁਕਮਰਾਨ ਆਏ ਨੇ, ਉਹ ਸ਼ਾਰਟਕਟ ਹੀ ਉਹਨਾਂ ਦਾ ਸਿੱਧਾ ਹੀ, ਜਿੰਨਾ ਕਹਿੰਦੇ ਕੈਸ਼ ਤੁਹਾਡੇ ਕੋਲ ਜੇਬਾਂ 'ਚ ਪਿਆ, ਇਹ ਚੱਲਣਾ ਹੀ ਨਹੀਂ ਬਾਜ਼ਾਰ 'ਚ ਪੰਜ ਸੌ ਹਜ਼ਾਰ ਵਾਲਾ। ਉਹ ਵੈਸੇ ਉਹ ਤੋਂ ਅਲੱਗ-ਅਲੱਗ ਤਰ੍ਹਾਂ ਤੁਹਾਨੂੰ ਕੰਟਰੋਲ ਕਰਨ ਵਾਲੀ ਕਹਾਣੀ ਹੈ। ਪਰ ਕੰਟਰੋਲ ਅਸੀਂ ਹੋ ਕਿਉਂ ਰਹੇ ਹਾਂ? ਕਿਉਂਕਿ ਸਾਡੇ ਅੰਦਰ ਗ੍ਰੈਟੀਟਿਊਡ ਨਹੀਂ ਹੈਗਾ, ਸਾਡੇ ਅੰਦਰ ਸਹਿਜ ਨਹੀਂ ਹੈਗਾ। ਮੈਨੂੰ ਕੁਝ ਹੋਰ ਚਾਹੀਦਾ, ਠੀਕ ਹੈ, ਪ੍ਰਵਿਰਤੀ ਹੈ ਮੇਰੇ ਮਨ ਦੀ, ਪਰ ਉਹ ਉਹ ਹੋਰ ਕਿੰਨਾ ਹੋਰ ਚਾਹੀਦਾ। ਇੱਕ ਛੋਟਾ ਜਿਹਾ ਜੋਕ ਸੁਣਾ ਕੇ ਖਤਮ ਕਰਦੇ ਇਹਨੂੰ। ਇੱਕ ਬੰਦਾ ਸੀ, ਉਹ ਸ਼ਰਾਬ ਪੀਂਦਾ ਸੀ, ਤੇ ਜਦੋਂ ਉਹਦਾ ਮੁੰਡਾ ਦਾਰੂ ਪੀਣ ਲੱਗਿਆ, ਉਹਨੂੰ ਚਿੰਤਾ ਹੋ ਗਈ ਵੀ ਇਹਨੂੰ ਮੈਂ ਪੀਣੀ ਸਿਖਾਵਾਂ। ਉਹ ਆਪਣੇ ਮੁੰਡੇ ਨੂੰ ਬਾਰ ਦੇ ਵਿੱਚ ਨਾਲ ਲੈ ਗਿਆ ਤੇ ਮੁੰਡੇ ਨੂੰ ਕਹਿੰਦਾ ਵੀ ਗੱਲ ਸੁਣ, ਇੱਕ ਤਾਂ ਐ ਸਿੱਧੇ ਨਹੀਂ ਮਾਰਨੇ, ਐ ਨਹੀਂ ਮੈਂ ਹੌਲੀ ਹੌਲੀ ਪੀਣੀ ਹੈ। ਤੇ ਉਹ ਮੁੰਡਾ ਇੱਕ ਪੈਗ ਪੀ ਲਿਆ, ਦੋ ਪੀ ਲਿਆ। ਉਸ ਤੋਂ ਬਾਅਦ ਉਹ ਮੁੰਡੇ ਦਾ ਇੱਕ ਸਵਾਲ ਕਰਿਆ ਆਪਣੇ ਪਿਓ ਨੂੰ, ਕਹਿੰਦਾ ਇਹ ਤਾਂ ਦੱਸ ਖਤਮ ਕਦੋਂ ਕਰਨਾ, ਵੈਨ ਟੂ ਸਟਾਪ? ਉਹ ਉਹਦਾ ਪਿਓ ਕਹਿੰਦਾ ਵੀ ਚਿੰਤਾ ਨਾ ਕਰ, ਇਹ ਕੋਈ ਦਿੱਕਤ ਨਹੀਂ। ਕਹਿੰਦਾ ਆਹ ਦੇਖਾਂ ਨਾਲ ਵਾਲੇ ਟੇਬਲ ਤੇ ਜਿਹੜੇ ਚਾਰ ਬੰਦੇ ਬੈਠੇ ਨੇ, ਜਦੋਂ ਤੈਨੂੰ ਅੱਠ ਦਿਖਣ ਲੱਗ ਜਾਣ, ਉਦੋਂ ਬਾਅਦ ਹੋਰ ਪੈਗ ਨਾ ਪੀ। ਉਹਦੇ ਮੁੰਡੇ ਨੇ ਉੱਧਰ ਦੇਖਿਆ, ਕਹਿੰਦਾ ਬਾਪੂ ਪਰ ਉੱਧਰ ਤਾਂ ਬੈਠੇ ਹੀ ਦੋ ਨੇ। ਤਾਂ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਰੁਕਣਾ ਕਦੋਂ ਹੈ। ਤਾਂ ਇਹ ਜਿਹੜਾ ਅਸੀਂ ਰੁਕਣਾ ਨਹੀਂ, ਤਾਂ ਸਾਡੇ ਚੰਗਿਆੜੇ ਨਿਕਲ ਰਹੇ ਨੇ ਟਾਇਰਾਂ ਚੋਂ, ਸਰੀਰ ਚੋਂ, ਹਰ ਜਗ੍ਹਾ ਤੋਂ। ਤਾਂ ਥੱਕਿਆ ਹਾਰੀਆਂ ਮਰੀਆਂ ਹੋਈਆਂ ਲਾਸ਼ਾਂ ਇੱਕ ਦੂਸਰੇ ਨੂੰ ਨੋਚਦੇ ਫਿਰ ਰਹੇ ਨੇ। ਜਦੋਂ ਮੈਂ ਕਾਰ ਵੱਡੀ ਲੈ ਕੇ ਆਉਣਾ, ਮਨਜੀਤ ਸਿੰਘ ਨੂੰ ਲੱਡੂ ਤਾਂ ਖਵਾਉਣ ਜਾਂਦਾ ਵੀ ਇੱਕ ਇਹਦੇ ਟੱਕ ਹੋਰ ਮਾਰ ਕੇ ਆਵਾਂ ਵੀ ਦੇਖ ਮਾਮਾ, ਮੈਂ ਤੇਰੇ ਤੋਂ ਵੱਡੀ ਲਿਆਂਦੀ। ਇਹ ਵੀ ਉੱਪਰੋਂ ਕਹੂਗਾ ਵੀ ਭਰਾ ਨਜ਼ਾਰਾ ਆ ਗਿਆ। ਜਾਂਦੇ ਨੂੰ ਇਹ ਕਹੂ ਵੀ ਕੋਈ ਨਹੀਂ, ਮੈਂ ਵੀ ਲੈ ਕੇ ਦਿਖਾਊਂਗਾ। ਇਹ ਜਦੋਂ ਅਸੀਂ ਇੱਕ ਦੂਸਰੇ ਤੇ ਸ਼ੋਅ ਸ਼ੋਅ ਕੇਸ ਕਰ ਰਹੇ ਹਾਂ, ਅਸੀਂ ਇੱਕ ਦੂਸਰੇ ਤੇ ਟੱਕ ਮਾਰ ਰਹੇ ਹਾਂ, ਗੰਡਾਸੇ ਮਾਰ ਰਹੇ ਹਾਂ, ਤਾਂ ਸਾਰੇ ਵੂੰਡਡ ਨੇ। ਉੱਪਰੋਂ ਚਾਹੇ ਉਹ ਤੁਹਾਨੂੰ ਠੀਕ ਠਾਕ ਤੁਰੇ ਫਿਰਦੇ ਨਜ਼ਰ ਆਉਂਦੇ, ਵੂੰਡਡ ਹੈ, ਬਲੀਡਿੰਗ ਕਰ ਰਹੇ ਨੇ ਸਾਰੇ। ਕਿਉਂ? ਗ੍ਰੈਟੀਟਿਊਡ ਦੀ ਘਾਟ ਹੋ ਗਈ। ਇਸੇ ਕਰਕੇ ਅਸੀਂ ਅੱਗੇ ਨਹੀਂ ਵੱਧ ਪਾ ਰਹੇ, ਕਿਉਂਕਿ ਮੈਂ ਚਾਹੁੰਦਾ ਮੈਂ ਇੱਕ ਨੰਬਰ ਤੇ ਹੋਵਾਂ ਔਰ ਮੈਂ ਅੱਛਾ ਹੋਵਾਂ। When you are to be good, everybody else has to be bad. ਮੈਂ ਕਿਸੇ ਦੇ ਨਾਲ ਕਿਸੇ ਹੋਰ ਨੂੰ, ਅੱਜ ਦੀਆਂ ਜੇ ਤੁਸੀਂ ਸਰਕਾਰਾਂ ਦੇਖਦੇ ਹੋ, ਉਹ ਕਿਸੇ ਵੀ ਸਿਆਣੇ ਬੰਦੇ ਨੂੰ ਨਾਲ ਲੈ ਕੇ ਰਾਜੀ ਨਹੀਂ। ਉਹ ਸਿਰਫ ਮੂਰਖ ਚਾਹੀਦੇ ਨੇ ਉਹਨਾਂ ਨੂੰ ਨਾਲ। ਉਹ ਮੂਰਖਾਂ ਦੇ ਨਾਲ ਹੋਰ ਮੂਰਖ ਚਾਹੀਦੇ ਨੇ। ਕੰਮ ਹੋਵੇ ਨਾ ਹੋਵੇ, ਕੋਈ ਲੈਣਾ ਦੇਣਾ ਨਹੀਂ ਹੈਗਾ। ਤੋ ਇਹ ਲੁੱਟੂ ਟੋਲੇ ਬਣੇ ਨੇ। ਇਹ ਜੋ ਵੀ ਇੱਕ ਦੂਸਰੇ ਦੇ ਉੱਤੇ ਮਾਰ ਘਾਟ ਮਚੀ ਹੋਈ ਹੈ, ਇਹ ਲਾਸ਼ਾਂ ਜਿਹੜੀਆਂ ਤੁਰੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਜਿਹੜੀਆਂ ਡਿੱਗ ਰਹੀਆਂ ਨੇ ਰੋਜ਼, ਜਦੋਂ ਤੁਹਾਡੇ ਮਨ ਦੇ ਉੱਤੇ ਹੀ ਇੰਨੀ ਪਰੇਸ਼ਾਨੀ ਹੈ ਤਾਂ ਤੁਹਾਨੂੰ ਰੋਟੀ ਵੀ ਨਹੀਂ ਸਵਾਦ ਲੱਗਦੀ। ਜੇ ਤੁਹਾਡਾ ਮਨ ਭੜਕ ਰਿਹਾ ਤੇ ਏਸੀ ਥੋੜ੍ਹਾ ਤੁਹਾਨੂੰ ਠੰਡ ਦਊਗਾ। ਤੁਸੀਂ ਦਰਖਤ ਦੇ ਥੱਲੇ ਬੈਠੇ ਹੋ, ਸਿੱਧੀ ਧੁੱਪ ਦੇ ਥੱਲੇ ਬੈਠੇ ਹੋ, ਨਜ਼ਾਰਾ ਆ ਰਿਹਾ।
ਤੁਸੀਂ ਖੁਸ਼ ਹੋ ਤਾਂ ਨਾ ਤੁਹਾਨੂੰ ਗਰਮੀ ਲੱਗੇ, ਨਾ ਤੁਹਾਨੂੰ ਠੰਡ ਲੱਗੇ, ਨਾ ਤੁਹਾਨੂੰ ਭੁੱਖ ਲੱਗੇ। ਤੋ ਗ੍ਰੈਟੀਟਿਊਡ ਬਹੁਤ ਬੜੀ ਚੀਜ਼ ਹੈ। ਇਹ ਸਾਡੀ ਸੋਚ ਚੋਂ ਨਿਕਲ ਗਈ, ਇਹ ਸਾਡੀ ਜੀਨਸ ਦੇ ਵਿੱਚੋਂ ਨਿਕਲ ਗਈ। ਅੱਜ ਦੇ ਬੱਚੇ ਤਾਂ ਵਿਆਹ ਕਰਾਉਣ ਨੂੰ ਵੀ ਤਿਆਰ ਨਹੀਂ। ਇੰਨਾ ਅਸੀਂ ਰੁੱਖੇ ਸੁੱਖੇ ਹੋ ਗਏ ਹੋਏ ਹਾਂ ਕਿ ਅਸੀਂ ਉੱਥੋਂ ਵੀ ਤਿਆਰ ਨਹੀਂ। ਤੋ ਦਕੀਆਨੂਸੀ ਕਹੋ, ਬੇਸ਼ੱਕ ਕਹੋ ਤੁਸੀਂ ਹਿੰਦੁਸਤਾਨੀਆਂ ਨੂੰ, ਪਰ ਅੱਜ ਵੀ ਜੇ ਤੁਸੀਂ ਪੁਰਾਣੇ ਬੁੜੇ ਦੇਖੋ, ਜਿਹੜੇ ਪੰਜਾਹ ਸੱਠ ਸਾਲ ਵਾਲੇ ਪੁਰਾਣੀ ਹੈਗੇ, ਉਹ ਆਪਣਾ ਪੈਨ ਸਾਂਭ ਕੇ ਰੱਖੂਗਾ, ਉਹ ਆਪਣੀ ਚੀਜ਼ ਨੂੰ ਸਾਫ਼ ਸੁਥਰੀ ਰੱਖੂਗਾ। ਪਰ ਅੱਜ ਦੀ ਭੱਜ ਦੌੜ ਦੇ ਵਿੱਚ ਉਹ ਕਹਿੰਦੇ ਨੇ, ਯਾਰ ਬੇਵਕੂਫ ਹੈ ਤੂੰ, ਤਾਂ ਟਾਈਮ ਵੇਸਟ ਕਰ ਰਿਹਾ ਹੈ, ਦੋ ਰੁਪਏ ਦਾ ਪੈਨ ਨਹੀਂ। ਦੋ ਰੁਪਏ ਦਾ ਪੈਨ ਨਹੀਂ ਹੈ ਉਹ, ਉਹ ਇੱਕ ਇਹੋ ਜਿਹੀ ਚੀਜ਼ ਹੈ ਕਿ ਜਦੋਂ ਤੁਸੀਂ ਸਾਈਨ ਕਰਨੇ ਨੇ ਦਸ ਕਰੋੜ ਦੇ ਚੈੱਕ ਤੇ, ਤਾਂ ਕੰਮ ਕਰੂਗਾ ਉਹ। ਉਹਦੀ ਵੈਲਿਊ ਜਿਹੜੀ ਹੈ, ਉਹ ਵੈਲਿਊ ਨੂੰ ਸਹੀ ਨਹੀਂ ਦੇਖ ਰਹੇ। ਤਾਂ ਜਦੋਂ ਤੁਸੀਂ ਜਿਹੜੀਆਂ ਅਜੀਬ ਚੀਜ਼ਾਂ ਨੇ, ਮਰੀਆਂ ਹੋਈਆਂ ਚੀਜ਼ਾਂ ਜਿਹੜੇ ਤੁਹਾਡੇ ਕੰਮ ਆ ਰਹੀਆਂ, ਉਹਨੂੰ ਵੈਲਿਊ ਨਹੀਂ ਕਰ ਰਹੇ, ਤਾਂ ਜਿਉਂਦਿਆਂ ਨੂੰ ਤਾਂ ਕਿੱਥੇ ਵੈਲਿਊ ਕਰੋਗੇ? ਤੋ ਇਨਸਾਨ ਦਾ ਜਿਹੜਾ ਮਾਈਂਡ ਹੈ, ਜਿਵੇਂ ਬਾਬਾ ਨਾਨਕ ਨੂੰ ਮੈਂ ਸਾਇੰਸਦਾਨ ਮੰਨਦਾ, ਜਿਵੇਂ ਅੱਗੇ ਵੀ ਆਪਾਂ ਗੱਲ ਕਰਦੇ ਰਹਿੰਦੇ ਹਾਂ, ਤਾਂ ਮਹਾਰਾਜ ਨੇ ਕਿਹਾ ਕਿ ਚੁੱਪੇ ਚੁੱਪ ਨਾ ਹੋਵੇ। ਮਨ ਦੀ ਗੱਲ ਕਰਦੇ ਹਾਂ ਕਿ ਜਿਹੜਾ ਮਾਈਂਡ ਹੈ ਸਾਡਾ, ਇਹ ਚੁੱਪ ਨਹੀਂ ਹੋ ਸਕਦਾ। ਜਿਵੇਂ ਤੁਹਾਡਾ heart ਹੈ, ਇਹ ਲਗਾਤਾਰ ਖੂਨ ਪੰਪ ਕਰਦਾ, ਤੁਹਾਡੀ ਡਾਇਫਰਾਮ ਹੈ ਜਿਹੜੀ, ਇਹ ਧੌਂਕਣੀ ਸਾਹ ਲੈਣ ਵਾਸਤੇ ਉੱਪਰ ਥੱਲੇ ਹੁੰਦੀ ਰਹਿੰਦੀ ਹੈ। ਤਾਂ ਮਾਈਂਡ ਨੇ ਲਗਾਤਾਰ ਕੁਛ ਨਾ ਕੁਛ ਵਿਚਾਰ ਦਿੰਦੇ ਰਹਿਣੇ ਨੇ। ਇਹ ਖੋਜੀ ਪ੍ਰਵਿਰਤੀ ਹੈ ਹੀ, ਇਹ ਇਸ ਤਰ੍ਹਾਂ ਬਣਿਆ ਇਨਸਾਨ। ਤੋ ਇੱਥੇ ਦੇ ਜਿਹੜੇ ਬਸ਼ਿੰਦੇ ਸੀਗੇ, ਉਹ ਆਪਣੇ ਇੰਤਰੀਵ ਦੀ ਖੋਜ ਕਰਨ ਲੱਗੇ ਵੀ ਕਿਸ ਤਰ੍ਹਾਂ ਸਾਡੀ ਘਾੜਤ ਹੋਈ ਹੈ, ਕਿਸ ਤਰ੍ਹਾਂ ਉੱਪਰੋਂ ਜਿਹੜੇ ਕਲਕਲ ਕਰਦੇ ਪਾਣੀ ਆ ਰਿਹਾ। ਤਾਂ ਉਸ ਪਾਸੇ ਵਿਚਾਰ ਰਿਹਾ ਸ਼ੁਰੂ ਤੋਂ, ਤੇ ਹਰ ਵੇਲੇ ਗ੍ਰੈਟੀਟਿਊਡ ਦੇ ਵਿੱਚ ਰਹੇ, ਕੁਦਰਤ ਦੇ ਖਿਲਾਫ ਕਦੀ ਕੁਝ ਕਰਨ ਦੀ ਕੋਸ਼ਿਸ਼ ਨਹੀਂ ਕਰੀ। ਜੇ ਤੁਸੀਂ ਪੁਰਾਣੇ ਸਾਡੇ ਲੋਕ ਦੇਖੋ, ਬਹੁਤੇ ਪੁਰਾਣੇ ਨਹੀਂ, ਹੁਣੇ ਹੀ ਥੋੜ੍ਹੀ ਥੋੜ੍ਹੀ ਦੇਰ ਪੁਰਾਣੇ, ਉਹ ਕੀ ਕਰਦੇ ਸੀਗੇ? ਜੇ ਕਿਸੇ ਦੀ ਕਿਸ਼ਤੀ ਹੈ ਤਾਂ ਉਹਨੂੰ ਮੱਥਾ ਟੇਕਦਾ ਸੀ ਉਹ, ਜੇ ਉਹਨਾਂ ਦੇ ਔਜ਼ਾਰ ਨੇ, ਸੰਦ ਨੇ, ਉਹਨਾਂ ਨੂੰ ਸਾਫ਼ ਕਰਕੇ ਮੱਥਾ ਟੇਕਦਾ ਸੀ, ਕਿਸੇ ਔਜ਼ਾਰ 'ਤੇ ਪੈਰ ਨਹੀਂ ਸੀ ਰੱਖਦਾ। ਤੋ ਅੱਜ ਦੀ ਜਿਹੜੀ ਸਾਡੀ ਅਜੋਕੀ ਪੀੜ੍ਹੀ ਹੈ, ਜਿਹੜੇ ਜਿਹਨੂੰ ਅਸੀਂ ਮਾਡਰਨਾਈਜ਼ ਕਹਿੰਦੇ ਆ, ਉਹ ਕਹਿ ਸਕਦੇ ਆ ਵੀ ਦਕੀਆਨੂਸੀਓ ਯਾਰ, ਤੁਸੀਂ ਮਰੀਆਂ ਹੋਈਆਂ ਚੀਜ਼ਾਂ ਨੂੰ ਮੱਥਾ ਟੇਕ ਰਹੇ ਹੋ। ਸਵਾਲ ਮਰੀ ਜਾਂ ਜਿਉਂਦੀ ਦਾ ਨਹੀਂ, ਸਵਾਲ ਇਹ ਸੀ ਕਿ ਉਹਦੀ ਕਦਰ ਕਰਦੇ ਸੀ ਉਹ ਕਿ ਮੈਨੂੰ ਇਹਦੀ ਲੋੜ ਹੈ, ਇਹ ਮੈਨੂੰ ਕੁਛ ਦੇ ਰਿਹਾ। ਉਹ ਇੱਕ ਇਮੋਸ਼ਨਲ ਬੌਂਡ ਸੀਗਾ। ਤੇ ਜਿਹੜਾ ਬੌਂਡ ਹੈਗਾ, ਉਹਦੇ ਨਾਲ ਉਸ ਚੀਜ਼ ਨੂੰ ਕੀ ਫਰਕ ਪੈਂਦਾ, ਉਹ ਮਸਲਾ ਨਹੀਂ, ਤੁਹਾਡੇ ਅੰਦਰ ਦੀ ਕੈਮਿਸਟਰੀ ਬੜੀ ਵਧੀਆ ਹੋ ਜਾਂਦੀ ਹੈ। ਜਦੋਂ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤਾਂ ਜਿਹਨੂੰ ਪਿਆਰ ਕਰ ਰਹੇ ਹੋ ਉਹਦੇ ਵਾਸਤੇ ਹੋ ਸਕਦਾ ਪ੍ਰੋਬਲਮ ਹੋਵੇ, ਲੇਕਿਨ ਤੁਹਾਡੇ ਅੰਦਰਲੀ ਜਿਹੜੀ ਕੈਮਿਸਟਰੀ ਹੈ ਉਹ ਬੜੀ ਵਧੀਆ ਹੋ ਜਾਂਦੀ ਹੈ। ਇਹਨੂੰ ਬੀਇੰਗ ਲਵਿੰਗ ਕਹਿੰਦੇ ਨੇ। ਜੇ ਤੁਸੀਂ ਬਾਹਰ ਦੇ ਮੁਲਕਾਂ ਦੇ ਝਾਤ ਮਾਰੋ ਤੇ ਉਹ ਲੋਕ ਰਿਸ਼ਤਿਆਂ ਤੋਂ ਬੜੇ ਪਰੇਸ਼ਾਨ ਹੋ ਗਏ, ਕਾਰਨ ਕਿਤੇ ਨਾ ਕਿਤੇ ਵੈਲਿਊ ਨਹੀਂ ਕਰਦੇ ਅਸੀਂ। ਤਾਂ ਫਿਰ ਉਹਨਾਂ ਨੇ ਕੀ ਕਰਨਾ ਸ਼ੁਰੂ ਕੀਤਾ? ਉਹਨਾਂ ਨੇ ਪੈਟ ਰੱਖਣੇ ਸ਼ੁਰੂ ਕਰਤੇ, ਪਾਲਤੂ ਪੰਛੀ, ਕੁੱਤਾ, ਇਹ ਉਹ। ਪਰ ਤੁਸੀਂ ਇਹ ਦੇਖੋ ਕਿ ਕੁੱਤਾ ਵੀ ਹੋ ਸਕਦਾ ਤੁਹਾਡੀ ਮਰਜ਼ੀ ਨਾਲ ਪੂੰਛ ਨਾ ਮਾਰੇ ਕਿਸੇ ਵੇਲੇ, ਤਾਂ ਉਹਦੇ ਤੋਂ ਵੀ ਦੁਖੀ ਹੋ ਗਏ। ਫਿਰ ਅੱਜ ਕੀ ਕਰਦੇ ਨੇ ਉਹ? ਬੂਟਿਆਂ ਨੂੰ ਪਾਲਦੇ ਨੇ, ਬੂਟਿਆਂ ਦਾ ਨਾਂ ਰੱਖਿਆ ਹੋਇਆ, ਬੂਟਿਆਂ ਨੂੰ ਘੁਮਾਉਣ ਲੈ ਕੇ ਜਾਂਦੇ ਨੇ। ਤਾਂ ਇਹ ਕੀ ਕਰ ਰਹੇ ਆ ਉਹ? ਉਹ ਆਪਣੇ ਅੰਦਰ ਦੀ ਕੈਮਿਸਟਰੀ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਬੂਟੇ ਨਾਲ ਉਹਦਾ ਕੋਈ ਲੇਗਾ ਦੇਗਾ ਨਹੀਂ ਹੈਗਾ। ਜਿਵੇਂ ਇਸ਼ਟ ਦੀ ਗੱਲ ਕਰਦੇ ਹੋ ਤੁਸੀਂ, ਤੁਸੀਂ ਕਿਹਦੇ ਭਗਤ ਹੋ ਜਾਂ ਤੁਹਾਡਾ ਅਕੀਦਾ ਕਿਹਦੇ ਤੇ ਹੈ, ਉਹ ਫਰਕ ਨਹੀਂ ਪਾਉਂਦਾ ਬਿਲਕੁਲ। ਸਿਰਫ ਇਹ ਕਿ ਤੁਹਾਡੇ ਅੰਦਰਲੀ ਕੈਮਿਸਟਰੀ ਬੜੀ ਪਲੇਜ਼ੈਂਟ ਹੋ ਜਾਂਦੀ ਹੈ। ਬਟ ਅੱਜ ਦੀ ਡੇਟ ਦੇ ਵਿੱਚ ਅਸੀਂ ਉਸ ਤੋਂ ਅੱਗੇ ਚਲੇ ਗਏ, ਆਪਣੀ ਲੜਾਈ ਚੜਾਈ ਦੇ ਵਿੱਚ ਉਹਦੇ ਤੇ ਪੈ ਰਹੇ ਹਾਂ, ਅਸੀਂ ਉਸ ਮੁੱਦੇ ਨੂੰ ਨਹੀਂ ਛੇੜਦੇ।
ਜਿਵੇਂ ਆਪਾਂ ਬੀਜ ਦੀ ਗੱਲ ਕਰ ਰਹੇ ਸੀ, ਬੀਜ ਪੈਂਦਾ ਸੀ, ਤਾਂ ਉਦੋਂ ਜਿਹੜੀ ਉਹ ਗੱਲਾਂ।
ਤੇ ਜਿਹੜਾ ਤੋ ਇਹ ਇਹ ਸੁਭਾਵ ਜਿਹੜਾ ਆਇਆ ਸਾਡਾ, ਸਾਰਾ ਦਾ ਸਾਰਾ ਜਿਹੜਾ ਸੁਭਾਵ ਆਇਆ, ਇਹ ਆਇਆ ਉੱਥੋਂ ਹੀ ਹੈ, ਕਿਉਂਕਿ ਕੁਦਰਤ ਬੜੀ ਮਿਹਰਬਾਨ ਸੀਗੀ ਤੇ ਲੋਕ ਵੀ ਆਪਸ ਦੇ ਵਿੱਚ ਉਵੇਂ ਕਰਦੇ ਸੀ। ਜੇ ਤੁਸੀਂ ਖੇਤੀਬਾੜੀ ਦੀ ਗੱਲ ਵੀ ਕਰਦੇ ਹੋ, ਜਦੋਂ ਪਹਿਲਾਂ ਖੇਤੀ ਹੁੰਦੀ ਸੀ ਇੱਥੇ, ਤਾਂ ਉਸ ਉਹ ਇੱਕ ਮੰਗਲਾਚਾਰ ਕਹਿੰਦੇ ਸੀ, ਮੰਗਲਾਚਾਰ ਉਹਨੂੰ ਕਹਿੰਦੇ ਸੀਗੇ। ਤੇ ਜਦੋਂ ਇਸ ਤਰ੍ਹਾਂ ਬਰੋਡਕਾਸਟ ਕਰਦੇ ਸੀ, ਹੱਥ ਨਾਲ ਬੀਜ ਪਾਉਂਦੇ ਸੀ ਖੇਤ ਦੇ ਵਿੱਚ, ਤਾਂ ਉਦੋਂ ਕਹਿੰਦੇ ਸੀ ਚਿੜੀ ਜਨੌਰ ਦੇ ਭਾਗੀ, ਪਸ਼ੂਆਂ ਦਾ ਭਾਗੀ, ਰਾਹੀਆਂ ਪਾਂਧੀਆਂ ਦਾ ਭਾਗੀ, ਹਾਲੀਆਂ ਪਾਲੀਆਂ ਦਾ ਭਾਗੀ, ਸਭ ਦੇ ਭਾਗਾਂ ਦਾ ਦਈਂ। ਸਿਰਫ ਕਹਿੰਦੇ ਨਹੀਂ ਸੀ, ਉਹ ਮੰਨਦੇ ਵੀ ਸੀ। ਇੱਕ ਟੁਕੜਾ ਛੱਡ ਦਿੰਦੇ ਸੀ ਕਿ ਯਾਰ ਇਹ ਪਸ਼ੀ ਪਸ਼ੂ ਪੰਛੀ ਖਾਣਗੇ। ਦਰਖਤਾਂ ਦੀ ਇੱਜ਼ਤ ਕਰਦੇ ਸੀ ਉਹ। ਤੁਸੀਂ ਉਹਨੂੰ ਦਕੀਆਨੂਸੀ ਕਹਿ ਸਕਦੇ ਹੋ ਅੱਜ ਵੀ। ਲੇਕਿਨ ਅੱਜ ਜਦੋਂ ਸਿਲੰਡਰਾਂ ਵਾਸਤੇ ਅਸੀਂ ਭੱਜ ਰਹੇ ਹਾਂ, ਜਦੋਂ ਸਾਡੇ ਫੇਫੜੇ ਅੰਦਰੋਂ ਸੜ ਗਏ, ਸਾਡੇ ਅੰਦਰ ਉਹਨਾਂ ਉਹ ਕਪੈਸਿਟੀ ਨਹੀਂ ਫੇਫੜਿਆਂ ਦੀ ਹੈਗੀ ਕਿ ਇੱਕੀ ਪਰਸੈਂਟ ਜਿਹੜੀ ਆਕਸੀਜਨ ਹਵਾ ਦੇ ਵਿੱਚ ਹੈ ਉਹਦੇ ਚੋਂ ਆਪਣੇ ਆਪਣੇ ਜੋਗੀ ਆਕਸੀਜਨ ਅਬਜ਼ੌਰਬ ਕਰ ਸਕੇ, ਉਹਨੂੰ ਐਡੀਸ਼ਨਲ ਆਕਸੀਜਨ ਤੁਹਾਨੂੰ ਦੇਣੀ ਪੈ ਰਹੀ ਹੈ। ਜੇ ਤੁਸੀਂ ਥੋੜ੍ਹੀ ਦੇਰ ਵੀ ਮਾਸਕ ਲਾਓਗੇ, ਹਾਈਪਰ ਕੈਪਨੀਆ ਹੋ ਜਾਊਗਾ ਤੁਹਾਨੂੰ, ਕਾਰਬਨ ਡਾਈਆਕਸਾਈਡ ਬਾਹਰ ਹੀ ਨਹੀਂ ਨਿਕਲਣੀ ਹੈਗੀ। ਕਿਉਂ? ਕਿਉਂਕਿ ਫੇਫੜੇ ਸਾਡੇ ਉਸ ਤਰ੍ਹਾਂ ਦੇ ਨਹੀਂ ਰਹੇ ਔਰ ਹੁਣ ਬਿਮਾਰੀਆਂ ਕਰਕੇ ਹੋਰ ਖਰਾਬ ਹੋ ਰਹੇ ਨੇ। ਤੋ ਉਹਨਾਂ ਵਾਸਤੇ ਛੱਡਦੇ ਸੀ। ਜੇ ਕੋਈ ਮੰਗਣ ਆ ਜਾਂਦਾ ਸੀਗਾ, ਤੁਸੀਂ ਅੱਜ ਵੀ ਪਿੰਡਾਂ ਦੇ ਵਿੱਚ ਜਾਓ ਤਾਂ ਜਦੋਂ ਤੱਕ ਤੁਸੀਂ ਉੱਥੇ ਬੈਠੇ ਹੋ ਉਦੋਂ ਤੱਕ ਚਾਹ ਬਣ ਜੂਗੀ ਅੰਦਰ। ਜੇ ਤੁਸੀਂ ਪਹਿਲਾਂ ਉੱਠਣ ਲੱਗੇ ਹੋ, ਕਹਿੰਦੇ ਭਾਈ ਚਾਹ ਕਰਦੇ ਆ, ਔਰ ਜੇ ਖਾਣੇ ਦਾ ਟਾਈਮ ਹੈ ਤਾਂ ਖਾਣਾ ਤੁਹਾਨੂੰ ਮਿਲਣਾ ਹੀ ਹੈ ਉੱਥੇ। ਸ਼ਹਿਰ ਵਾਲਾ ਸਾਡਾ ਪੁੱਛਦਾ, ਮਨਜੀਤ ਸਿੰਘ ਰੋਟੀ ਤਾਂ ਨਹੀਂ ਖਾਏਗਾ? ਠੀਕ ਹੈ। ਚਾਹ ਵਾਲੇ ਨੂੰ ਕਹਿ ਦਿੰਦੇ ਆ, ਉਹ ਨਾਨਕ ਵਾਲੀ ਹੱਟੀ ਤੋਂ ਚਾਹ ਲਿਆਈ, ਨਾਨਕ ਮਤਲਬ ਰਹਿਣ ਦੇ, ਕੋਈ ਗੱਲ ਨਹੀਂ ਹੈਗੀ। ਤੋ ਉਹ ਜਿਹੜੀ ਸੋਚ ਸਾਡੀ ਇੰਨੀ ਜ਼ਿਆਦਾ ਕਿਸ ਤਰ੍ਹਾਂ ਬਦਲ ਗਈ? ਇੱਕ ਇਹਨੂੰ ਚੰਗੇ ਮਾੜੇ 'ਚ ਨਾ ਦੇਖਿਓ, ਕੁਦਰਤ ਦੀ ਬਣਤਰ ਹੈ। ਕੁਦਰਤ ਨੇ ਦੋਨੋਂ ਚੀਜ਼ਾਂ ਬਣਾਈਆਂ ਨੇ ਆਪਣੇ ਆਪ ਨੂੰ ਬੈਲੈਂਸ ਕਰਨ ਵਾਸਤੇ, ਚੰਗਾ ਜਾਂ ਮਾੜਾ, ਕਿਉਂਕਿ ਜਦ ਤੱਕ ਇਹ ਬੈਲੈਂਸ ਨਹੀਂ ਹੁੰਦਾ ਉਦ ਤੱਕ ਗੜਬੜ ਨਹੀਂ ਹੁੰਦੀ। ਤੇ ਸਕੈਂਡੀਨੇਵੀਆ ਜੇ ਤੁਸੀਂ ਦੇਖੋ, ਵਾਈਕਿੰਗਸ ਉੱਥੋਂ ਚੱਲੇ ਸੀਗੇ। ਕੀ ਇਹ ਬਾਹਰਲੇ ਜਿਹੜੇ ਮੁਲਕ ਜਿੱਥੇ ਹਰ ਵੇਲੇ ਬਰਫ਼ ਪਈ ਰਹਿਣੀ ਹੈ, ਉੱਥੇ ਖਾਣ ਦਾ ਕੋਈ ਵਸੀਲਾ ਬਣਦਾ ਨਹੀਂ ਸੀਗਾ, ਤਾਂ ਉਹਨਾਂ ਨੂੰ ਮਜਬੂਰਨ ਸ਼ਿਕਾਰ ਕਰਨਾ ਪੈਂਦਾ ਸੀ। ਉਦੋਂ ਝੋਟੇ ਹੁੰਦੇ ਸੀ, ਬਾਈਸਨਸ ਹੁੰਦੇ ਸੀ, ਵੱਡੇ ਵੱਡੇ ਝੋਟੇ ਹੁੰਦੇ ਸੀ, ਤਾਂ ਉਹ ਲੋਕ ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਖਾਂਦੇ ਸੀ। ਹੁਣ ਜਦੋਂ ਖਾਣਾ ਮੁੱਕ ਜਾ ਮੁੱਕ ਜਾਣ ਵਾਲਾ ਹੁੰਦਾ ਸੀਗਾ, ਉਦੋਂ ਇੱਕ ਦੂਸਰੇ ਨਾਲ ਲੜਦੇ ਸੀ ਉਹ ਵੀ ਇਹ ਮੇਰੀ ਬੋਟੀ ਹੈ, ਤੇਰੀ ਬੋਟੀ ਹੈ, ਤਾਂ ਉਹ ਲੜਾਈ ਝਗੜਾ। ਉਸ ਤੋਂ ਬਾਅਦ ਉਹਨਾਂ ਨੇ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕੀਤੀਆਂ। ਉਹ ਜਿਹੜੇ ਧਾੜਵੀ ਸੀਗੇ, ਉਹ ਬਣ ਕੇ ਜਦੋਂ ਹਿੰਦੁਸਤਾਨ ਦੇ ਵਿੱਚ ਆਏ ਤੇ ਉਹਨਾਂ ਨੇ ਉਹੀ ਚੀਜ਼ਾਂ ਸਾਡੇ ਕਲਚਰ 'ਚ ਵੀ ਆ ਗਈਆਂ। ਕੁਛ ਉਹਨਾਂ ਦੀਆਂ ਮੈਰਿਜਸ ਹੋਈਆਂ, ਸਾਡੀਆਂ blood ਸਟਰੀਮਸ ਵੀ ਚੇਂਜ ਹੋਈਆਂ ਤੇ ਸਾਨੂੰ ਉਹ ਇਸ ਤਰ੍ਹਾਂ ਦਾ ਕਲਚਰ ਜਿਹੜਾ ਉਹ ਭਾਣ ਲੱਗ ਗਿਆ। ਅੱਜ ਜੇ ਤੁਸੀਂ ਦੇਖੋ, ਗੁਸਤਾਖੀ ਮਾਫ, ਅਸੀਂ ਜੋ ਹੈ ਉਹਦੀ ਗੱਲ ਕਰੀਏ, ਜੋ ਹੋਣਾ ਚਾਹੀਦਾ ਜਾਂ ਜੋ ਸਾਨੂੰ ਚੰਗਾ ਲੱਗਦਾ ਉਹਦੀ ਗੱਲ ਤੋਂ ਹਟ ਜਾਈਏ, ਜੋ ਸਾਨੂੰ ਅੱਖਾਂ ਦਿਖਾ ਰਹੀਆਂ ਨੇ, ਜੋ ਮੱਤ ਕਹਿ ਰਹੀ ਹੈ ਉਹ ਦੇਖੋ। ਤੁਸੀਂ ਅੱਜ ਦੇਖੋ ਤੇ ਅੱਜ ਦੀ ਜਨਰੇਸ਼ਨ, ਕਸੂਰ ਉਹਨਾਂ ਦਾ ਕਤਈ ਨਹੀਂ ਹੈਗਾ, ਕਸੂਰ ਮੇਰਾ, ਕਿਉਂਕਿ ਮੈਂ ਉਹਨਾਂ ਨੂੰ ਕਿਸੇ ਚੀਜ਼ ਦੀ ਵੈਲਿਊ ਕਰਨੀ ਨਹੀਂ ਸਿਖਾਈ ਹੈਗੀ। ਮੇਰੇ ਕੋਲੇ ਬੁਲੇਟ ਮੋਟਰਸਾਈਕਲ ਹੁੰਦਾ ਸੀ, ਮੈਂ ਕਾਲਜ ਤੋਂ ਆਉਂਦਾ ਸੀ, ਉਹਦਾ ਕੱਲਾ ਕੱਲਾ ਗਾਜ ਚਮਕਾ ਕੇ ਅਸੀਂ ਐਨ ਸਾਫ਼ ਕਰਦੇ ਸੀ। ਅੱਜ ਲੱਖਾਂ ਰੁਪਏ ਦੇ ਮੋਟਰਸਾਈਕਲ ਨੇ, ਕੱਪੜਾ ਵੀ ਨਹੀਂ ਮਾਰਦੇ ਉਹਦੇ ਤੇ ਜਵਾਕ ਉਹਦੇ ਉੱਤੇ ਬੈਠਦੇ ਨੇ, ਤੁਸੀਂ ਨਿਸ਼ਾਨ ਦੇ ਸਕਦੇ ਹੋ, ਉਨੀ ਜਗ੍ਹਾ ਦੀ ਉਹ ਮਿੱਟੀ ਹਟੂਗੀ, ਬਾਕੀ ਸੀਟ ਵੀ ਲਿਬੜੀ ਹੋਈ ਹੈ। ਤੇ ਜੇ ਤੁਸੀਂ ਉਹਨਾਂ ਨੂੰ ਪੁੱਛੋ, ਫਿਰ ਸਹੀ ਗਲਤ 'ਚ ਨਹੀਂ ਫਸਣਾ, ਸੋਚ ਦੀ ਬਦਲਾਵ ਹੈ। ਤੁਸੀਂ ਉਹਨੂੰ ਪੁੱਛੋ ਕਿ ਹੈ ਕੀ ਯਾਰ, ਪੈਸੇ ਦੇ ਮਗਰ ਮਰੀ ਜਾਂਦੇ, ਹੋਰ ਕਮਾ ਲਾਂਗੇ, ਹੋਰ ਲੈ ਲਾਂਗੇ। ਤੋ ਜਦੋਂ ਤੇ ਅਸੀਂ ਕਿਸੇ ਚੀਜ਼ ਦੀ ਵੈਲਿਊ ਹੀ ਨਹੀਂ ਕਰ ਰਹੇ ਤਾਂ ਗ੍ਰੈਟੀਟਿਊਡ ਦੀ ਭਾਵਨਾ ਚਲੀ ਗਈ। ਤੋ ਜਦੋਂ ਉਹ ਤੁਸੀਂ ਵੈਲਿਊ ਨਹੀਂ ਕਰ ਰਹੇ ਤਾਂ ਰਿਸ਼ਤਿਆਂ ਦੇ ਵਿੱਚ ਵੀ ਤੁਸੀਂ ਵੈਲਿਊ ਨਹੀਂ ਕਰ ਰਹੇ। ਇਹ ਜਿਹੜਾ ਨਿਘਾਰ ਸਾਰਾ ਆਇਆ ਔਰ ਅੱਜ ਵੀ ਜਿਹੜੀ ਆਪੜ ਧਾਪੀ ਸਾਨੂੰ ਮਚੀ ਹੋਈ ਹੈ, ਇਹ ਬੁਨਿਆਦੀ ਸੋਚ ਦੀ ਹੇਰਫੇਰ ਹੋ ਗਈ। ਅੱਜ ਜੇ ਅਸੀਂ ਅੱਜ ਦੀ ਡੇਟ 'ਚ ਕੁਝ ਵੀ ਉਗਾ ਰਹੇ ਹਾਂ ਤੇ ਸਾਡਾ ਫੋਕਸ ਕਿੱਥੇ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਹੋ ਜਾਵੇ, ਜ਼ਿਆਦਾ ਤੋਂ ਜ਼ਿਆਦਾ ਹੋ ਜਾਵੇ। ਕਿਸ ਤਰ੍ਹਾਂ ਹੋਊਗਾ ਜ਼ਿਆਦਾ? ਉਹ ਕਹੂਗਾ ਇਹ ਸ਼ਾਰਟਕਟ ਕਰ ਲੈ। ਤੁਸੀਂ ਸਮਝੋ ਕਿ ਜੇ ਮੈਂ ਇੱਕ ਗਧੇ ਨੂੰ ਬਾਇਓਲੋਜੀ ਪੜ੍ਹਾਉਣ ਦੀ ਕੋਸ਼ਿਸ਼ ਕਰਾਂ, ਕਿਆ ਉਹ ਪੜ੍ਹੂਗਾ? ਤੋ ਇਹ ਬ੍ਰਹਿਮੰਡ ਦੀ ਪੂਰੀ ਨੌਲੇਜ ਦੇ ਸਾਹਮਣੇ ਸਾਡੀ ਔਕਾਤ ਤਾਂ ਉਸ ਗਧੇ ਜਿੰਨੀ ਵੀ ਨਹੀਂ ਹੈਗੀ। ਅਸੀਂ ਬਹੁਤ ਥੋੜ੍ਹੇ ਹਿੱਸੇ ਨੂੰ ਸਮਝਿਆ, ਬਹੁਤ ਥੋੜ੍ਹੇ ਹਿੱਸੇ ਨੂੰ ਸਮਝਿਆ। ਇਸੇ ਤਰ੍ਹਾਂ ਹਰ ਚੀਜ਼ ਦੀ ਇੱਕ ਤਰੰਗ ਹੈ, ਇਸ ਸਰੀਰ ਦੀ ਵੀ ਇੱਕ ਤਰੰਗ ਹੈ। ਤੋ ਜੋ ਕੁਝ ਤੁਸੀਂ ਸੋਚ ਰਹੇ ਹੋ ਉਹਨੂੰ ਨਾਪਦੇ ਹਾਂ ਅਸੀਂ। ਅੱਜ ਈ ਸੀ ਜੀ ਕਰਦੇ ਹਾਂ, ਛੱਤੀ ਪੰਗੇ, ਉਹ ਇਹ ਉਹ ਕਰ ਕੀ ਰਹੇ ਹੋ? ਜਿਹੜੀਆਂ ਤਰੰਗਾਂ ਤੁਹਾਡੇ ਸਰੀਰ ਦੀਆਂ ਨੇ ਉਹ ਨਾਪਦੇ ਨੇ, ਉਹ ਤੁਹਾਡੀ health ਨੂੰ ਦੱਸਦੇ ਨੇ ਵੀ ਇਹਦੇ ਹਿਸਾਬ ਨਾਲ ਇਹ ਹੈ। ਤੋ ਜਿਸ ਤਰ੍ਹਾਂ ਦੀਆਂ ਤਰੰਗਾਂ ਸਾਡੇ ਦਿਮਾਗ ਦੀਆਂ ਹੋਣਗੀਆਂ, ਉਹ ਪ- ਪ੍ਰਭਾਵ ਸਾਡੇ ਤੇ ਆਣਾ ਹੀ ਆਣਾ। ਜੇ ਇਹਨੂੰ ਸਰਲ ਭਾਸ਼ਾ 'ਚ ਅਸੀਂ ਸਮਝਦੇ, ਜ਼ਿਆਦਾ ਦੂਰ ਨਹੀਂ ਜਾਂਦੇ। ਤੁਸੀਂ ਕਹਿੰਦੇ ਬੰਦੇ ਨੂੰ ਡਿਪਰੈਸ਼ਨ ਹੋ ਗਿਆ ਜੀ, ਅਸੀਂ ਕਹਿੰਦੇ ਡਿਪਰੈਸ਼ਨ ਹੋ ਗਿਆ। ਡਿਪਰੈਸ਼ਨ ਕੀ ਹੈ? ਉਹਦੀ ਸੋਚ ਜਿਹੜੀ ਹੈ ਉਹ ਨਕਾਰਾਤਮਕ ਹੋ ਗਈ, ਉਹਦੀ ਸੋਚ ਨਕਾਰਾਤਮਕ ਹੋ ਗਈ। ਤੋ ਮਾਈਂਡ ਨੇ ਹਰ ਵੇਲੇ ਨੈਗੇਟਿਵ ਥਾਟ ਜਨਰੇਟ ਕਰਨਾ, ਮਾਈਂਡ ਦੀ ਪ੍ਰਵਿਰਤੀ ਹੈ, ਨੇਚਰ ਹੈ। ਜੇ ਨਾ ਹੁੰਦੀ ਤਾਂ ਤੁਸੀਂ ਇਹ ਥੋੜਾ ਕਹਿੰਦੇ ਬੀ ਪੋਜ਼ਿਟਿਵ, ਫਿਰ ਤਾਂ ਪੋਜ਼ਿਟਿਵ ਹੀ ਰਹਿੰਦਾ ਹਰ ਬੰਦਾ। ਜੇ ਕੋਈ ਲੇਟ ਹੋ ਗਿਆ ਰਾਤ ਨੂੰ, ਤੁਹਾਨੂੰ ਇਹ ਥੋੜਾ ਖਿਆਲ ਆਉਂਦਾ ਵੀ ਇਹਦੀ ਪੰਜ ਕਰੋੜ ਦੀ ਲਾਟਰੀ ਲੱਗ ਗਈ। ਤੋ ਇਹ ਪ੍ਰਵਿਰਤੀ ਹੈ ਮਾਈਂਡ ਦੀ। ਤੋ ਜਦੋਂ ਨੈਗੇਟਿਵ ਥਾਟ ਤੁਹਾਡੇ ਤੇ ਹਾਵੀ ਹੋ ਜਾਂਦੇ ਨੇ, ਡਿਪਰੈਸ਼ਨ ਹੋ ਜਾਂਦਾ ਤੁਹਾਨੂੰ, ਤਾਂ ਲੋਕਾਂ ਨੂੰ ਅਧਰੰਗ ਹੋ ਜਾਂਦਾ। ਤਾਂ ਫਿਜ਼ੀਕਲੀ ਤਾਂ ਤੁਹਾਡੀ ਬਾਡੀ 'ਚ ਕੋਈ ਚੇਂਜ ਨਹੀਂ ਆਇਆ, ਸੋਚ ਹੀ ਚੇਂਜ ਸੀਗੀ ਨਾ ਜੀ। ਉਸ ਡਿਪਰੈਸ਼ਨ ਨਾਲ ਲੋਕ ਮਰ ਵੀ ਜਾਂਦੇ ਨੇ। ਅੱਜ ਜਿਹੜਾ ਇਹ ਪਲਸੀਬੋ ਇਫੈਕਟ ਇਹਨੂੰ ਕਹਿੰਦੇ ਆ, ਅੱਜ ਜਿਹੜਾ ਚਾਰੇ ਪਾਸੇ ਤੁਸੀਂ ਦੇਖੋ ਡਰ ਦਾ ਮਾਹੌਲ ਕ੍ਰੀਏਟ ਕਰਿਆ ਜਾਂਦਾ। ਜਦੋਂ ਇਹ ਪਿੱਛੇ ਇਹਨਾਂ ਨੇ ਰੇਟ ਰੂਟ ਵਧਾਏ ਨੇ ਚਲਾਨਾਂ ਦੇ, ਆਸ-ਪਾਸ ਕਿੰਨਾ ਰੌਲਾ ਪੈ ਗਿਆ ਸੀਗਾ ਵੀ ਉਹ ਬੰਦਾ ਮਰ ਗਿਆ ਜੀ, ਉਹਨੇ ਅੱਗ ਲਾਤੀ ਜੀ, ਉਹਨੇ ਫਲਾਂ। ਅੱਜ ਹੁਣ ਕਰੋਨਾ ਇਹ disease ਹੈ ਕਿੰਨਾ ਨਹੀਂ, ਚਲੋ ਹੈਗਾ disease ਹੈ, ਸਾਹ ਦਾ ਬਿਮਾਰੀ ਹੈਗੀ ਹੈ, ਪਰ ਤੁਸੀਂ ਜਿੱਥੇ ਦੇਖੋ ਚਿਤਾ ਬਲਦੀਆਂ ਦਿਖਾਉਂਦੇ ਆ ਤੁਹਾਨੂੰ, ਜਿੱਥੇ ਦੇਖੋ ਮਾਰਧਾੜ ਦਿਖਾਉਂਦੇ ਆ, ਉਹ ਕਿੰਨੀ ਹੈ ਕਿੰਨੀ ਨਹੀਂ, ਉਹਦੇ ਤੇ ਜੇ ਅਸੀਂ ਗੱਲ ਨਾ ਵੀ ਕਰੀਏ ਤੇ ਜੇ ਇਹ ਦਿਖਾਇਆ ਜਾਵੇ ਵੀ ਇੱਕ ਲੱਖ ਬੰਦਿਆਂ ਚੋਂ ਪਚਾਨਵੇਂ ਹਜ਼ਾਰ ਠੀਕ ਹੋ ਕੇ ਘਰ ਨੂੰ ਚਲੇ ਗਏ, ਇੱਥੇ ਆਕਸੀਜਨ ਮਿਲ ਗਈ, ਇਹ ਬੰਦਾ ਜਿਹੜੇ ਪੋਜ਼ਿਟਿਵ ਥੋਟ ਥਾਟ ਦੇ ਨਾਲ ਅੱਜ ਵੀ ਬੰਦੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਪਲਸੀਬੋ ਇਫੈਕਟ ਨੂੰ ਜਿਹੜੀ ਸਾਇੰਸ ਹੈ ਉਹ ਵੀ ਨਕਾਰ ਨਹੀਂ ਸਕਦੀ। ਉਹ ਲੋਕਾਂ ਦੀ ਇਮਿਊਨਿਟੀਜ਼ ਔਰ ਸਾਰੀਆਂ ਕੁਝ ਬਹੁਤ ਬੈਟਰ ਹੁੰਦੀਆਂ ਨੇ। ਤੋ ਜਿਹੜਾ ਗ੍ਰੈਟੀਟਿਊਡ, ਜਿੱਥੋਂ ਅਸੀਂ ਆਪਣੀ ਗੱਲ ਸ਼ੁਰੂ ਕੀਤੀ, ਇਹ ਜਿਹੜਾ ਗ੍ਰੈਟੀਟਿਊਡ ਦੇ ਵਿੱਚ ਜਦੋਂ ਤੁਸੀਂ ਰਹਿੰਦੇ ਹੋ, ਤੁਹਾਡੇ ਅੰਦਰ ਦੀ ਕੈਮਿਸਟਰੀ ਬੜੀ ਸਮੂਥ ਰਹਿੰਦੀ ਹੈ। ਜਦੋਂ ਅੰਦਰ ਦੀ ਕੈਮਿਸਟਰੀ ਤੁਹਾਡੀ ਬਹੁਤ ਸਮੂਥ ਰਹਿੰਦੀ ਹੈ ਤਾਂ ਆਟੋਮੈਟਿਕਲੀ ਤੁਹਾਡੀ ਫਿਜ਼ੀਓਲੋਜੀ ਸਹੀ ਰਹੂਗੀ, ਜੇ ਸਾਈਕੋਲੋਜੀ ਤੁਹਾਡੀ ਸਹੀ ਹੈ। ਜੇ ਤੁਸੀਂ ਹਰ ਵੇਲੇ ਕਿਸੇ ਚੀਜ਼ ਤੋਂ ਡਰ ਰਹੇ ਹੋ, ਹਰ ਵੇਲੇ ਕਿਸੇ ਚੀਜ਼ ਵਾਸਤੇ ਸੜ ਰਹੇ ਹੋ, ਤੇ ਆਬਵੀਅਸਲੀ ਬਿਮਾਰੀਆਂ ਠਿਮਾਰੀਆਂ ਤਾਂ ਸਾਰੀਆਂ ਰਹਿਣੀਆਂ ਰਹਿਣੀਆਂ ਜੀ। ਇਹ ਸਾਰੀ ਚੀਜ਼ ਉਹਦੇ ਨਾਲ ਬਿਲਕੁਲ ਜੁੜੀ ਹੋਈ ਹੈ। ਤਾਂ ਇੰਡੀਅਨਸ ਜਿਹੜੇ ਗ੍ਰੈਟੀਟਿਊਡ ਦੇ ਵਿੱਚ ਰਹਿੰਦੇ ਸੀਗੇ ਔਰ ਬੜੀ ਬਹੁਤ ਵਧੀਆ ਲਾਈਫ ਹੁੰਦੀ ਸੀ। ਇਕਾਨਵੇਂ ਦੀ ਜੇ ਤੁਸੀਂ ਗੱਲ ਲੈਂਦੇ ਹੋ ਤੇ ਉਦੋਂ ਐਮ ਓ you sign ਹੋਏ ਇੱਕ ਹਜ਼ਾਰ ਤੋਂ ਉੱਪਰ, ਇੱਕ ਹਜ਼ਾਰ ਅਠਵੰਜਾ ਸ਼ਾਇਦ, ਐਗਜ਼ੈਕਟ ਨੰਬਰ ਮੈਨੂੰ ਨਹੀਂ ਪਤਾ। ਮੈਮੋਰੈਂਡਮ ਆਫ ਜਿਹੜੀ ਉਹਨਾਂ ਦੀ ਅੰਡਰਸਟੈਂਡਿੰਗ ਸੀਗੀ, ਕਿਆ ਹੋਏ ਸੀਗੇ ਉਹ ਉਹ ਹੋਏ ਸੀਗੇ ਸਾਡੇ ਇੱਥੇ ਪਹਾੜ ਨੇ, ਠੀਕ ਹੈ, ਉਹ ਪਹਾੜ ਜਿਹੜੇ ਨੇ ਉਹਨਾਂ ਦੇ, ਉਹ ਇਸ ਤਰ੍ਹਾਂ ਦੇ ਪਹਾੜ ਨੇ ਕਿ ਉਹਦੇ ਉੱਤੇ ਜਦੋਂ ਪਾਣੀ ਪੈਂਦਾ ਉਹ ਆਪਣੇ ਪਿੰਡੇ ਦੇ ਵਿੱਚੋਂ ਪਾਣੀ ਸਮੋ ਲੈਂਦੇ ਨੇ, ਤੇ ਜਦੋਂ ਬਾਰਿਸ਼ਾਂ ਨਹੀਂ ਹੁੰਦੀਆਂ ਪੈਰਾਂ ਦੇ ਵਿੱਚੋਂ ਉਹ ਪਾਣੀ ਸਾਰਾ ਇਰੀਗੇਸ਼ਨ ਵਾਸਤੇ ਆਉਂਦਾ। ਉਹਦੇ ਆਸ-ਪਾਸ ਦੇ ਜਿਹੜੇ ਬਸ਼ਿੰਦੇ ਇੰਡੀਅਨ ਸੀਗੇ, ਜੇ ਤੁਸੀਂ ਪੈਸਿਆਂ ਵੱਲੋਂ ਅਮੀਰ ਦੇਖੋ ਤਾਂ ਸ਼ਾਇਦ ਨਹੀਂ ਸੀਗੇ, ਪਰ ਜੇ ਉਸ ਤਰ੍ਹਾਂ ਦੇਖੋ ਤਾਂ ਸਭ ਤੋਂ ਅਮੀਰ ਸੀਗੇ, ਕਿਉਂਕਿ ਉੱਥੇ ਓਨਾ ਕੁ ਉਗਾਉਂਦੇ ਸੀ, ਓਨਾ ਕੁ ਰਹਿੰਦੇ ਸੀ, ਖਾਂਦੇ ਪੀਂਦੇ ਸੀ, ਐਸ਼ ਕਰਦੇ ਸੀਗੇ। ਜ਼ਿੰਕ ਦੇ ਪਹਾੜ ਸੀਗੇ ਉਹ, ਉਹ ਪਹਾੜ ਵੇਚੇ ਗਏ ਬਾਹਰਲੇ ਮੁਲਕਾਂ ਨੂੰ। ਉਹਨਾਂ ਨਾਲ ਮੈਮੋਰੈਂਡਮ ਆਫ ਅੰਡਰਸਟੈਂਡਿੰਗ ਹੋ ਗਿਆ ਕਿ ਇਹ ਪਹਾੜ ਇੰਨੇ ਲੱਖਾਂ ਦਾ ਤੁਹਾਡਾ ਹੋ ਗਿਆ, ਤੁਸੀਂ ਸਾਨੂੰ ਇੱਥੇ ਨੌਕਰੀਆਂ ਦਿਓਗੇ। ਨੌਕਰੀਆਂ ਕਿਹੜੀਆਂ ਦਿੱਤੀਆਂ ਉਹਨਾਂ ਨੇ? ਜਿਨ੍ਹਾਂ ਨੇ ਵਿੱਚ ਵੜ ਕੇ ਜ਼ਿੰਕ ਕੱਢਣਾ, ਜਿੱਥੇ ਮਰਨਾ। ਤੇ ਜਦੋਂ ਉਹਨਾਂ ਨੂੰ ਲੈਣ ਗਏ ਉਹ ਕਿ ਵੀ ਹਾਂ ਵੀ ਇਹ ਪਹਾੜ ਭਾਈ ਕਬਜ਼ਾ ਸਾਡਾ, ਹੁਣ ਉੱਥੇ ਮਨਜੀਤ ਸਿੰਘ ਵਰਗਾ ਬੈਠਾ, ਛੋਟੀ ਜਿਹੀ ਉਹਦਾ ਘਰ ਹੈ, ਉਹਨੂੰ ਜਿੰਨਾ ਚਾਹੀਦਾ ਓਨਾ ਉਗਾ ਰਿਹਾ, ਖਾ ਰਿਹਾ, ਐਸ਼ ਕਰ ਰਿਹਾ। ਚਾਲੀ ਦਿਨ ਦੇ ਐਗਰੀਕਲਚਰ ਤੋਂ ਬਾਅਦ ਬਾਕੀ ਉਹ ਮੌਜਾਂ ਕਰਦੇ ਸੀ, ਮੇਲਿਆਂ ਤੇ ਜਾਂਦੇ ਸੀ, ਆਪਸ 'ਚ ਮਿਲਦੇ ਬੈਠਦੇ ਸੀ, ਇੱਕ ਦੂਸਰੇ ਦੀ ਲੋੜ ਹੁੰਦੀ ਸੀ, ਕਿਉਂਕਿ ਖੇਤ ਸਾਰਿਆਂ ਨੂੰ ਜੋਤਣਾ ਤਾਂ ਸਾਰੇ ਜਿਵੇਂ ਤੁਹਾਡੇ ਬੱਚੇ ਨੇ, ਭੈਣ ਭਰਾ ਨੇ, ਉਸ ਤਰ੍ਹਾਂ ਇੱਕ ਪੂਰਾ ਕੁਟੁੰਬ ਪਰਿਵਾਰ ਹੁੰਦਾ ਸੀ। ਜੇ ਮੇਰੇ ਘਰੋਂ ਕੋਈ ਕੁਛ ਲੈ ਗਿਆ ਚੱਕ ਕੇ ਤਾਂ ਮੈਨੂੰ ਐ ਲੱਗਦਾ ਨਹੀਂ ਸੀ ਕਿ ਲੈ ਗਿਆ। ਹੁਣ ਜੇ ਤੁਹਾਡਾ ਜਵਾਕ, ਤੁਸੀਂ ਅੰਬ ਲੈ ਕੇ ਆਏ ਹੋ ਚਾਰ, ਤਾਂ ਇੱਕ ਖਾ ਲੂਗੇ, ਤੁਸੀਂ ਇੱਕ ਉਹਨੂੰ ਹੋਰ ਦਿਓਗੇ। ਅੱਜ ਦੀ ਡੇਟ ਦੇ ਵਿੱਚ ਜੇ ਤੁਹਾਡੀ ਚੱਪਲ ਪਾ ਕੇ ਮੈਂ ਚਲਾ ਜਾਵਾਂ, ਤੁਹਾਡੇ ਘਰ ਦੇ ਕਹਿਣਗੇ ਮਨਜੀਤ ਤੈਨੂੰ ਲੁੱਟ ਕੇ ਖਾ ਗਏ ਤੇਰੇ ਦੋਸਤ। ਤਾਂ ਉਹ ਸਾਰਾ ਸਿਸਟਮ ਨਹੀਂ ਸੀ। ਜਦੋਂ ਉਹਨਾਂ ਨੂੰ ਕਿਹਾ ਗਿਆ ਕਿ ਵੀ ਤੁਸੀਂ ਇਹ ਖੇਤ ਸਾਨੂੰ ਦਿਓ, ਉਹ ਕਹਿੰਦੇ ਅਸੀਂ ਨਹੀਂ ਦੇਣੇ। ਉਹ ਕਹਿੰਦੇ ਪੈਸੇ ਲੈ ਲਓ, ਕਹਿੰਦੇ ਪੈਸਿਆਂ ਦਾ ਅਸੀਂ ਕੀ ਕਰਾਂਗੇ? ਫਿਰ ਉਹਨਾਂ ਨੂੰ ਮਾਰ ਕੁੱਟ ਕੇ ਉੱਥੋਂ ਭਜਾਇਆ ਗਿਆ। ਜਦੋਂ ਉਹਨਾਂ ਨੂੰ ਮਾਰ ਕੁੱਟ ਕੇ ਭਜਾਇਆ ਗਿਆ, ਅੱਜ ਵੀ ਜੰਗਲਾਂ ਦੇ ਵਿੱਚ ਉਹਨਾਂ ਨੂੰ ਮਾਓਵਾਦੀ ਅਸੀਂ ਕਹਿੰਦੇ ਹਾਂ। ਤੇ ਉਹਨਾਂ ਜੰਗਲਾਂ ਉਹ ਸਾਰੀਆਂ ਚੀਜ਼ਾਂ ਦੀ ਬਰਬਾਦੀ ਜਿਹੜੀ ਕੀਤੀ ਗਈ, ਤਾਂ ਜੜ੍ਹ ਜਿਹੜੀ ਬੈਠੀ ਹੈ ਸਾਰੀ ਦੀ ਸਾਰੀ ਉਹ ਲੁੱਟ ਖੋਹ ਤੇ ਉਹਨਾਂ ਦੇ ਵਿੱਚ ਇੱਕ ਤੋਂ ਇਹ ਗ੍ਰੈਟੀਚਿਊਡ ਜਿਹੜਾ ਇਹ ਅੰਗਰੇਜ਼ੀ ਦਾ ਅੱਖਰ, ਇਹ ਜਿਹੜੀ ਭਾਵਨਾ ਹੈ, ਇਹ ਤੁਹਾਡੇ ਅੰਦਰ ਵਾਲੀ ਜਿਹੜੀ ਭਾਵਨਾ, ਇਹ ਭਾਵਨੀ ਸਿਰਫ ਔਰ ਸਿਰਫ ਤੁਹਾਡੇ ਵਾਸਤੇ ਔਰ ਸਿਰਫ ਤੁਹਾਡੇ ਚੰਗੇ ਜੀਵਨ ਵਾਸਤੇ ਹੈ। ਪਰ ਅੱਜ ਇੰਨਾ ਕੁਝ ਬਲ ਰਿਹਾ ਤੁਹਾਡੇ ਆਸੇ ਪਾਸੇ ਕਿ ਜਿਵੇਂ ਮੁਰਗਾ ਰੋਸਟ ਕਰਦੇ ਨਾ ਅੱਗ 'ਤੇ, ਤਾਂ ਤੁਸੀਂ ਦੂਰ ਵੀ ਰਹੋਗੇ ਤੇ ਤਾਂ ਵੀ ਇਹ ਅੱਗ ਤੁਹਾਨੂੰ ਬਾਲਦੀ ਹੈ। ਨੈਗੇਟਿਵਿਟੀ ਬਹੁਤ ਜ਼ਿਆਦਾ ਵੱਧ ਗਈ ਹੈ, ਪਰ ਇਹ ਸਾਈਕਲ ਹੈ ਇਹ। ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਸੰਤਾਪ ਭੋਗੂਗੀ ਹੁਣ ਇਹ, ਉਸ ਤੋਂ ਬਾਅਦ ਜਿਹੜੀ ਅਗਲੀ ਜਨਰੇਸ਼ਨ ਸਾਡੀ ਆਊਗੀ, ਉਹ ਜਨਰੇਸ਼ਨ ਸੁਧਾਰ ਵਾਲੇ ਪਾਸੇ ਚੱਲੂਗੀ। ਕਿਉਂਕਿ ਹਰ ਚੀਜ਼ ਦਾ ਨਾ ਉਹ ਕਹਿੰਦੇ ਨੇ ਕਦੋਂ ਤੱਕ ਤੇ ਕਿੰਨਾ, ਜਿਹੜੀ ਅੱਤ ਹੈ ਉਹੀ ਅੰਤ ਦਾ ਸੂਚਕ ਹੈ। ਤੋ ਅੰਤ ਦੇ ਬਹੁਤ ਨੇੜੇ ਆ, ਜਿੱਥੇ ਮੈਂ ਆਪਣੇ ਆਪ ਨੂੰ ਕਈ ਵਾਰੀ ਐਂ ਲੱਗਦਾ ਵੀ ਅਸੀਂ ਇਹੋ ਜਿਹੇ ਟਾਈਮ ਦੇ ਵਿੱਚ ਪੈਦਾ ਹੋਏ। ਕਦੀ ਕਦੀ ਮੈਨੂੰ ਐਂ ਵੀ ਲੱਗਦਾ ਕਿ ਯਾਰ ਬਹੁਤ ਨਜ਼ਾਰੇ ਨੇ ਇਹਦੇ। ਇਹੋ ਜਿਹੇ ਮਹਾਮਾਰੀ ਜਿਹੜੀ ਕਦੀ ਕਦੀ ਸਦੀ 'ਚ ਆਉਂਦੀ ਉਹ ਅਸੀਂ ਦੇਖ ਰਹੇ ਹਾਂ, ਇਹੋ ਜਿਹੀ ਲੁੱਟ ਖਸੁੱਟ ਅਸੀਂ ਦੇਖ ਰਹੇ ਹਾਂ। ਤੋ ਸਾਡੀ ਲਾਈਫ ਵੀ ਜਿਹੜੀ ਆ ਉਹ ਇੱਕ ਬੜੀ ਇਵੈਂਟਫੁਲ ਲਾਈਫ ਹੈ, ਚਾਹੇ ਉਹਦੇ ਵਿੱਚ ਹੈ ਦਰਦ ਹੀ ਦਰਦ, ਪਰ ਇਹਦੇ ਵਿੱਚ ਵੀ ਜੇ ਤੁਸੀਂ ਚੰਗੇ ਬੰਦਿਆਂ ਦੀ ਖੋਜ ਕਰੋਗੇ, ਹੈਣ ਵਿਰਲੇ ਨਹੀਂ ਘਣੇ, ਪਰ ਉਹ ਤੁਹਾਨੂੰ ਮਿਲਣਗੇ। ਉਹ ਮਿਲਣਗੇ ਤੁਹਾਨੂੰ ਸਹਿਜਤਾ ਦੇ ਵਿੱਚ। ਤੁਸੀਂ ਪਿੰਡਾਂ 'ਚ ਚਲੇ ਜਾਓ, ਜਿਹਨੂੰ ਤੁਸੀਂ ਅਨਪੜ੍ਹ ਕਹਿੰਦੇ ਹੋ, ਜਿਹਨੂੰ ਸਾਊਥ ਦੇ ਵਿੱਚ ਮੈਂ ਛੇ ਮਹੀਨੇ ਲਗਭਗ ਉੱਥੇ ਹੀ ਰਹਿਣਾ, ਉੱਥੇ ਸਿਰੂਵਾਨੀ ਰੇਂਜ ਹੈ ਜਿਵੇਂ ਆਪਣੇ ਇੱਧਰ ਹਿਮਾਲਿਆ ਦੀ ਹੈ, ਉੱਥੇ ਲੋਕ ਨੇ, ਮੈਨੂੰ ਉਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ, ਉਹਨਾਂ ਨੂੰ ਮੇਰੀ ਨਹੀਂ ਸਮਝ ਆਉਂਦੀ। ਇਹ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਭਾਸ਼ਾ ਤਾਂ ਕਨਸਪੀਰੇਸੀ ਹੈ, ਮੈਂ ਤਾਂ ਸਿਰਫ ਆਵਾਜ਼ਾਂ ਕੱਢ ਰਿਹਾ, ਹਰ ਬੰਦਾ ਆਪਣੇ ਦਿਮਾਗ 'ਚ ਅਲੱਗਾ ਹੀ ਮਤਲਬ ਕੱਢ ਰਿਹਾ। ਉੱਥੇ ਜਿਹੜੀ ਸਹਿਜਤਾ ਤੁਹਾਨੂੰ ਨਜ਼ਰ ਆਉਂਦੀ ਹੈ, ਉੱਥੇ ਦੌੜ ਹੀ ਨਹੀਂ ਹੈ, ਭੱਜ ਹੀ ਨਹੀਂ ਹੈ। ਉੱਥੇ ਜਿਹੜੀ ਐਨਰਜੀ ਉਹਨਾਂ ਦੀ ਬਾਡੀ ਦੇ ਵਿੱਚ ਨਜ਼ਰ ਆਉਂਦੀ ਹੈ, ਜਿਹੜਾ ਪਹਾੜ ਹੈ ਜਿਹਤੇ ਮੇਰੇ ਵਰਗਾ ਤਾਂ ਸ਼ਾਇਦ ਡੇਢ ਦਿਨ 'ਚ ਚੜ੍ਹੇ, ਉਹ ਪੰਤਾਲੀ ਮਿੰਟ 'ਚ ਚੜ੍ਹ ਜਾਂਦੇ ਨੇ। ਚੰਗੇ ਤੋਂ ਚੰਗਾ ਐਥਲੀਟ ਨਹੀਂ ਚੜ੍ਹ ਸਕਦਾ। ਜਿਹੜਾ ਉਹਨਾਂ ਦਾ ਖਾਣ ਪਾਣ ਹੈ, ਸਿਰੂਵਾਨੀ ਵਾਟਰਸ ਹੈ, ਉਹ ਸਾਫ਼ ਨੇ ਅੱਜ ਵੀ। ਪਾਣੀ ਹੁਣ ਗੰਦਾ ਕਰਤਾ। ਹੁਣ ਜਿਹੜੀ ਇਨਵੈਸਟਮੈਂਟ ਪਹਿਲਾਂ ਸ਼ੇਅਰ ਮਾਰਕੀਟ ਸੀਗੀ, ਹੁਣ ਅੱਜ ਦੀ ਡੇਟ 'ਚ ਜਿਹੜੇ ਵੱਡੇ ਵੱਡੇ ਲੋਕ ਨੇ ਉਹ ਪਾਣੀ ਦੇ ਸਰੋਤਾਂ 'ਚ ਇਨਵੈਸਟਮੈਂਟ ਕਰ ਰਹੇ ਨੇ, ਕਿਉਂਕਿ ਪਾਣੀ ਤੁਹਾਨੂੰ ਜ਼ਮੀਨ 'ਚੋਂ ਨਹੀਂ ਮਿਲਣਾ। ਆਕਸੀਜਨ ਵਿਕੂਗੀ, ਉਹ ਤਾਂ ਨਜ਼ਰ ਆ ਰਹੀ ਹੈ ਸਾਨੂੰ, ਕਿਉਂਕਿ ਫੇਫੜੇ ਸਾਡੇ ਖਰਾਬ ਹੋ ਰਹੇ ਨੇ, ਸਾਨੂੰ ਐਡੀਸ਼ਨਲ ਆਕਸੀਜਨ ਚਾਹੀਦੀ ਹੈ, ਹਵਾ ਦੇ ਵਿੱਚ ਕਾਰਬਨ ਡਾਈਆਕਸਾਈਡ ਅਸੀਂ ਹੋਰ ਪਾ ਦੇਣੀ ਹੈ। ਤਾਂ ਕੋਈ ਵੀ ਗੱਲ ਪਕੜ ਲਓ, ਸਾਰੀ ਦਾ ਆਧਾਰ ਆ ਕੇ ਖੜ੍ਹਦਾ ਤੁਹਾਡਾ ਜਿਹੜਾ ਉਹ ਗ੍ਰੈਟੀਟਿਊਡ ਦੇ ਉੱਤੇ ਹੀ ਖੜ੍ਹਾ ਹੁੰਦਾ। ਜਦ ਤੱਕ ਤੁਸੀਂ ਤੁਹਾਡੇ ਅੰਦਰ ਗ੍ਰੈਟੀਟਿਊਡ ਨਹੀਂ ਹੈਗਾ, ਉਦੋਂ ਤੱਕ ਕੁਛ ਨਹੀਂ ਹੈਗਾ, ਤੁਹਾਡੀ ਲਾਈਫ ਸਹੀ ਨਹੀਂ ਹੈ।